ਬਾਤ ਸੁਣ ਲੈ ਮੇਰੀ ਗੱਲ, ਤੂੰ ਸਿੰਘਾਂ ਨੂੰ ਕਹੀ ਜਾ ਰਿਹਾ ਪਹਾੜੇ ਟੱਟੂ, ਫਲਾਣਾ ਟੱਟੂ, ਲੈ ਧਮਕਾਣਾ ਟੱਟੂ, ਤੇਰਾ ਬੰਦਾ ਦੇਣਾ ਬਣਾ ਬਾਬੇ।
ਉਹ ਤਾਂ ਕਹਿੰਦੇ ਮੈਂ ਆ ਰਿਹਾ ਸੀਗਾ, ਫਰਲਾ ਲੈਣਾ ਸੀਗਾ ਬਾਬਾ ਜੀ ਤੋਂ।
ਫਰਲਾ ਦਾ ਇਹਨੂੰ ਦੇ ਕੇ ਤੋਰਾਂਗੇ ਚੰਗੀ ਤਰ੍ਹਾਂ, ਫਰਲਾ ਇਹਨੂੰ ਮਲੇਸ਼ ਨੂੰ ਦੇਣਾ ਸੀ। ਇਹ ਸ਼ਰਾਬਾਂ ਪੀਂਦੇ ਹੁੰਦੇ ਸੀ।
ਕੌਣ ਕੌਣ ਪੀਂਦੇ ਸ਼ਰਾਬ?
ਗੁਰਦਿਆਲ ਸਿੰਘ ਹੋਣੀ, ਇਹ ਵੀ ਉਹਨਾਂ ਦੇ ਚੇਲੇ ਸੀ, ਸਤਨਾਮ ਸਿੰਘ, ਇਹ ਵੀ, ਇਹ ਵਿੱਚ ਹੀ ਸਾਰੇ ਹੁੰਦੇ ਸੀ। ਇਹਨਾਂ ਨੇ ਗੜਵੇ 'ਚ ਲੱਸੀ ਪਾ ਕੇ ਵਿੱਚ ਦਾਰੂ ਪਾ ਕੇ ਇਹਨਾਂ ਰੱਖਣੀ। ਕਈ ਵਾਰੀ ਇਹਨਾਂ ਨੇ ਨਗਾਰਿਆਂ ਦੇ ਲਾਗੇ ਜਾਂ ਬੋਤਲ ਇਹਨਾਂ ਨਗਾਰਿਆਂ ਪਲੰਗੇ ਕੋ ਰੱਖ ਦੇਣੀ। ਬਾਬਾ ਜੀ ਨੇ ਕੁੱਟ-ਕੁੱਟ ਕੇ ਇਹਨਾਂ ਦਾ ਮੈਦਾਨ ਵੀ ਵਿੱਚ ਕੱਢਿਆ। ਇਹਨੂੰ ਅਸੀਂ ਇਹੀ ਬਚਨ ਕਿਹਾ ਵੀ ਤੂੰ ਡਿਲੀਟ ਕਰ ਦੇ। ਉੱਤੋਂ ਇਹਨੇ ਸਾਡੇ ਸਿੰਘ ਦਾ ਗਲਮਾ ਫੜ ਲਿਆ, ਕਹਿੰਦਾ ਵੀ ਤੁਸੀਂ ਬੰਦੇ ਤਿੰਨ ਹੋ, ਵੀ ਇੱਧਰ ਬੰਦੇ ਅਸੀਂ ਹਿਸਾਬ ਲਾ ਲਓ ਕਿੰਨਾ ਵੀ ਤੁਹਾਡਾ ਕੀ ਬਣਨਾ। ਤਾਂ ਕਰਕੇ ਇਹਨਾਂ ਨੇ 315 ਵੀ ਕੱਢੀ ਸਾਡੇ ਤੇ। ਫਿਰ ਜਾਂਦੇ ਸਾਰੇ ਹੀ ਗੱਲਬਾਤ ਕਰਨ ਗਏ, ਇਹਨਾਂ ਦੀਆਂ ਫੌਜਾਂ ਨੇ ਅੱਗਿਓਂ ਕੱਢ ਲਈਆਂ ਤਲਵਾਰਾਂ, ਤਲਵਾਰਾਂ ਕੱਢ ਲਈਆਂ ਤੇ ਸੁਲੱਖਣ ਸਿੰਘ ਨੇ ਵੀ ਤਲਵਾਰ ਕੱਢੀ ਸੀ ਇਹਨਾਂ ਸਾਡੇ ਸਿੰਘਾਂ ਦੀ। ਇਹ ਕਹਿੰਦੇ ਵੀ ਅਸੀਂ ਫੜੀ, ਕਿਸੇ ਤੋਂ ਨਹੀਂ ਫੜੀ, ਇਹਨਾਂ ਨੇ ਆਪ ਗੱਡੀ 'ਚੋਂ ਕੱਢੀ ਆ। ਜਿਹੜਾ ਨਾਲ ਦਾ ਇਹਦਾ ਸਿੰਘ ਆ, ਉਹਨੇ ਕੱਢ ਕੇ ਤੇ ਸਾਨੂੰ ਕਹਿੰਦਾ ਅਸੀਂ ਐਂ ਕਰ, ਉਹਨੇ ਲੋਡ ਕੀਤੀ ਵੀ ਐਂ ਕਰ ਦਾਂਗੇ। ਅਸੀਂ ਕਿਹਾ ਮਾਰੋ, ਜੇ ਦਮ ਆ ਤਾਂ ਮਾਰੋ, ਸੱਚੇ ਸੀਗੇ। ਇਹਨੇ ਅੱਗਿਓਂ ਗੁਲਾਮੇ ਤੋਂ ਫੜਿਆ। ਹੁਣ ਗੁਲਾਮੇ ਤੋਂ ਕੋਈ ਤੁਹਾਨੂੰ ਫੜ ਲੇ, ਤੁਸੀਂ ਕੀ ਕਰੋਗੇ? ਇਹ ਕਹਿੰਦਾ ਵੀ ਬੁੜੀਆਂ ਦੇ ਡਾਂਗਾ ਮਾਰ ਗਏ, ਅਸੀਂ ਐਡੇ ਨਪੁੰਸਕ ਨਹੀਂ ਗੇ। ਇਹ ਕਹਿੰਦਾ ਵੀ ਮੈਂ ਇਹਦੇ ਕਸਹਿਰੇ ਦੇ ਉੱਤੇ ਮੈਂ ਐਡਾ ਬੇਸੁਰਤ ਨਹੀਂ ਸੀਗਾ ਬਾਬਾ ਜੀ, ਵੀ ਇਹ ਇਹਨਾਂ ਦਾ ਆਪ ਸੁਰਤ ਨਹੀਂ ਹੁੰਦੀ ਸੀ। ਸਤਨਾਮ ਸਿੰਘ ਉਹਨਾਂ ਨੂੰ ਪਤਾ ਨਹੀਂ ਸੀ ਵੀ ਬਾਬਾ ਜੀ ਲੱਸੀ 'ਚ ਜ਼ਹਿਰ ਆ।
ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਸੀਗੀ ਕੌਮੀ ਇਨਸਾਫ ਮੋਰਚਾ ਤੋਂ, ਜਿੱਥੇ ਕਿ ਬਾਬਾ ਸਤਨਾਮ ਸਿੰਘ ਹੋਰੀ ਪਹੁੰਚੇ ਹੋਏ ਸੀਗੇ, ਪਰ ਉੱਥੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਆਉਂਦੇ ਨੇ, ਉਹਨਾਂ ਤੇ ਅਟੈਕ ਕੀਤਾ ਜਾਂਦਾ। ਹੁਣ ਬਾਣੇ ਦੇ ਵਿੱਚ ਕੌਣ ਆਏ ਸੀਗੇ, ਉਹ ਅਸਲ ਸਿੰਘ ਸੀਗੇ ਜਾਂ ਨਹੀਂ ਸੀਗੇ, ਪਰ ਹੁਣ ਅਸੀਂ ਉਹਨਾਂ ਦੀ ਸੱਚਾਈ ਤੱਕ ਪਹੁੰਚੇ ਹਾਂ, ਕਿਉਂਕਿ ਕਈ ਦਿਨਾਂ ਤੱਕ ਕੰਟੈਕਟ ਕਰ ਰਹੇ ਸੀਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਪਾਏ, ਇੰਟਰਵਿਊ ਨਹੀਂ ਕਰ ਪਾਏ, ਪਰ ਉਹ ਹੁਣ ਸਾਹਮਣੇ ਆਏ ਨੇ। ਉਹੀ ਜੱਗਾ ਸਿੰਘ ਸਾਹਮਣੇ ਆਇਆ ਜਿਹਦਾ ਕਿਹਾ ਜਾ ਰਿਹਾ ਸੀਗਾ ਬਾਬੇ ਸਤਨਾਮ ਵੱਲੋਂ ਕਿ ਅਸੀਂ ਤਾਂ ਉਹਦੇ ਕਛਹਿਰੇ ਤੱਕ ਧੋਂਦੇ ਰਹੇ ਇਹ ਚੀਜ਼ਾਂ। ਇਹ ਬਾਬਾ ਸਤਨਾਮ ਸਿੰਘ ਨੇ ਤੇ ਇੱਧਰ ਬਾਬਾ ਜੱਗਾ ਸਿੰਘ ਜੀ ਨੇ, ਇੱਧਰ ਬਾਬਾ ਦੂਸਰੇ ਸੁਲੱਖਣ ਸਿੰਘ ਜੀ ਨੇ, ਕਿਉਂਕਿ ਇਹ ਉਸ ਦਿਨ ਨਾਲ ਸੀਗੇ ਜੋ ਵੀ ਸਾਰੀ ਘਟਨਾ ਹੋਈ ਸੀਗੀ ਤੇ ਇਹਨਾਂ ਨੇ ਉੱਥੇ ਸਾਰੀ ਮੂਵਮੈਂਟ ਨੂੰ, ਕਿਉਂਕਿ ਇਹਨਾਂ ਨੇ ਕਿਹਾ ਕਿ ਮੇਰੇ ਵੀ ਗੰਡਾਸਾ ਮਾਰਿਆ, ਕਿਉਂਕਿ ਇਹੀ ਸਿੰਘ ਆਏ ਸੀਗੇ। ਉਹ ਗਏ ਕਿਸ ਕਰਕੇ ਸੀਗੇ, ਘਟਨਾ ਕੀ ਸੀਗੀ, ਕਿਉਂ ਜਾਣਾ ਪਿਆ, ਅਸੀਂ ਗੱਲਬਾਤ ਕਰਾਂਗੇ। ਜੱਗਾ ਸਿੰਘ ਜੀ, ਕਿਉਂ ਤੁਹਾਨੂੰ ਮੋਰਚੇ ਦੇ ਉੱਤੇ ਜਾ ਕੇ ਇਸ ਤਰੀਕੇ ਨਾਲ ਇਹ ਸ਼ਬਦ ਲੈਣੇ ਪਏ ਕਿ ਕੁਛ ਕੁ ਨਿਹੰਗ ਸਿੰਘ ਆਏ ਜਿਹੜੇ ਬਾਣੇ ਦੇ ਵਿੱਚ ਪਹਾੜੇ ਤੇ ਆਏ, ਸਤਨਾਮ ਸਿੰਘ ਇਹ ਕਹਿੰਦੇ ਨੇ, ਤੁਹਾਨੂੰ ਕਿਉਂ ਕਹਿਣਾ ਉਹਨਾਂ ਨੂੰ ਇਹ ਕਿਉਂ ਲੱਗਿਆ ਕਿ ਇਹ ਬੋਲ ਦਿੱਤੇ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਇਹ ਬਾਬਾ ਜੀ, ਇਹ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਕਿਉਂਕਿ ਅਸੀਂ ਉੱਥੇ ਕੋਈ ਅਸੀਂ ਲੜਾਈ ਨਹੀਂ ਕਰਨਗੇ, ਕੁਛ ਨਹੀਂ ਕਰਨਗੇ। ਅਸੀਂ ਉੱਥੇ ਸਿਰਫ ਨਮਸਕਾਰ ਕਰਨ ਗਏ ਸੀ, ਕਿਉਂਕਿ ਅਸੀਂ ਪਹਿਲਾਂ ਵੀ 2 ਸਾਲ ਤੋਂ ਮੋਰਚੇ ਤੇ ਰਹਿ ਰਹੇ ਹਾਂ। ਇਹ ਕਹਿੰਦੇ ਮੋਰਚੇ ਨੂੰ ਖਰਾਬ ਕਰਨ ਵਾਸਤੇ ਆਏ ਸੀ। ਅਸੀਂ ਬਾਬਾ ਜੀ 1.5 ਸਾਲ ਉੱਥੇ ਰਹੇ ਹਾਂ ਤੇ 1.25 ਲੱਖ ਬ੍ਰਹਮ ਕਵਚ ਦਾ ਜਾਪ ਕੀਤਾ ਜਦੋਂ ਮੋਰਚਾ ਲੱਗਿਆ। ਅਸੀਂ ਬਾਬਾ ਜੀ ਤਿਆਰ ਬਰ ਤਿਆਰ ਹੋ ਕੇ ਪਹਿਰਾ ਦਿੱਤਾ ਸ਼ੁਰੂ ਤੋਂ ਮੋਰਚੇ ਤੇ। ਅਸੀਂ ਗੇੜੇ ਮਾਰਦੇ ਰਹਿੰਦੇ, ਆਉਂਦੇ ਜਾਂਦੇ ਰਹਿੰਦੇ, ਸਾਡਾ ਗੇੜਾ ਵੱਜਦਾ ਰਹਿੰਦਾ। ਉੱਦਣ ਵੀ ਅਸੀਂ ਸਿਰਫ ਨਮਸਕਾਰ ਕਰਨ ਗਏ ਤੇ ਉੱਥੇ ਸਾਨੂੰ ਇਹ ਮਿਲ ਗਿਆ ਸਤਨਾਮ ਸਿੰਘ। ਤੇ ਅਸੀਂ ਜਦੋਂ ਇਹਨਾਂ ਗੱਲਬਾਤ ਕਰਨੀ ਚਾਹੀ, ਮੈਂ ਕਿਹਾ ਵੀ ਤੂੰ ਵੀਡੀਓ ਪਾਉਣਾ ਵੀ ਜਿਹੜਾ ਬਾਬਾ ਗੁਰਦਿਆਲ ਸਿੰਘ ਆ, ਵੀ ਜਿਹੜਾ ਬਾਬਾ ਗੁਰਦਿਆਲ ਸਿੰਘ ਆ ਵੀ ਇਹ ਰਕਬੇ ਵਾਲਿਆਂ ਦੇ 4 ਛਲਾਰੂਆਂ ਨੇ ਮਾਰਿਆ ਜਾਂ ਕਿਵੇਂ ਵੀ ਹਨਾ ਉਹਨਾਂ ਨੇ ਕਿਹਾ, ਪਰ ਉਹ ਇੱਕ ਵਾਰੀ ਵੀ ਜੇ ਸਾਬਤ ਕਰ ਦੇਵੇ ਵੀ ਉਹ ਬੰਦੇ ਰਕਬੇ ਦੇ ਨੇ, ਕਿਸੇ ਦੇ ਨਹੀਂ ਹੈਗੇ ਉਹ ਬੰਦੇ। ਉਹ ਹੈਗੇ ਨੇ ਬਾਬਾ ਬਹਾਦਰ ਸਿੰਘ ਜੀ ਦੇ ਸਗੇ ਭਤੀਜੇ, ਬਾਬਾ ਬਹਾਦਰ ਸਿੰਘ ਜੀ ਦੇ ਸਗੇ ਭਤੀਜੇ ਨੇ ਉਹ, ਠੀਕ ਆ ਜੀ। ਉਹ ਇਸ ਟਾਈਮ ਜੇਲ੍ਹ 'ਚ ਨੇ ਉਹ ਜਿਨ੍ਹਾਂ ਨੇ ਬੰਦਿਆਂ ਕੰਮ ਕੀਤਾ। ਇਹ ਜਿਹੜਾ ਗੁਰਦਿਆਲ ਸਿੰਘ ਆ, ਇਹ ਕਹਿ ਰਿਹਾ ਸੀ ਬਾਰ-ਬਾਰ ਵੀ ਬਾਬੇ ਬਹਾਦਰ ਸਿੰਘ ਨੂੰ ਮੈਂ ਮਾਰਿਆ, ਬਾਬੇ ਬਹਾਦਰ ਸਿੰਘ ਨੂੰ ਮੈਂ ਮਾਰਿਆ, ਇਹ ਕਹਿ ਰਿਹਾ ਸੀ ਬਾਰ-ਬਾਰ, ਤਾਂ ਕਰਕੇ ਇਹਨਾਂ ਨੂੰ ਮਾਰਨਾ ਪਿਆ। ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ, ਸਾਰੇ ਸਬੂਤਾਂ ਨਾਲ ਹੀ ਗੱਲ ਕਰ।
ਇਹ ਕੌਣ ਕਹਿ ਰਿਹਾ ਸੀਗਾ ਕਿ ਬਾਬੇ ਬਹਾਦਰ ਸਿੰਘ ਨੂੰ ਮੈਂ ਮਾਰਿਆ? ਕਿਉਂਕਿ ਉਹ ਜਥੇਦਾਰ ਸੀਗੇ, ਤੇ ਇਹ ਕੌਣ ਕਹਿ ਰਿਹਾ ਸੀਗਾ?
ਗੁਰਦਿਆਲ ਸਿੰਘ ਕਹਿ ਰਹੇ।
ਉੱਦਾਂ ਜਿਹੜਾ ਜਥੇ ਜਿਹੜਾ ਉਹਨਾਂ ਦਾ ਹਾਂ, ਜਿਹੜਾ ਸਤਨਾਮ ਸਿੰਘ ਦਾ ਜਿਹੜਾ ਗੁਰਦਿਆਲ ਸਿੰਘ, ਜਿਹੜਾ ਉਹਦਾ ਕੀ ਗੁਰੂ ਸੀਗਾ, ਗੁਰਦਿਆਲ ਸਿੰਘ ਜਿਹੜਾ ਉਹਦਾ ਗੁਰੂ ਸੀਗਾ।
ਜਿਹੜੇ ਸਤਨਾਮ ਸਿੰਘ ਜਿਹੜੇ ਇਹ ਕਿੰਤੂ ਪਰੰਤੂ ਕਰ ਰਹੇ ਸੀਗੇ, ਕੁਛ ਨਿਹੰਗ ਸਿੰਘ ਆਏ, ਸਾਨੂੰ ਇਸ ਤਰੀਕੇ ਨਾਲ ਸਾਡੇ ਤੇ ਹਮਲਾ ਕੀਤਾ ਜਾਨ, ਇਹ ਉਹਨਾਂ ਦੇ ਗੁਰੂ ਗੁਰਦਿਆਲ ਸਿੰਘ ਉਹ ਕਹਿ ਰਹੇ ਨੇ ਵੀ ਬਾਬੇ ਬਹਾਦਰ ਨੂੰ ਮੈਂ ਮਾਰਿਆ।
ਉਹ ਨਹੀਂ ਬਾਬੇ
ਉਹਨਾਂ ਨੇ ਕਿਹਾ ਵੀ ਅਸੀਂ ਬਾਬੇ ਬਹਾਦਰ ਸਿੰਘ ਨੂੰ ਮਾਰਿਆ, ਉਹ ਗੁਰਦਿਆਲ ਸਿੰਘ ਨੇ ਉਹ ਗੱਲ ਉਹ ਅਸੀਂ ਕਹਿਣ ਗਏ ਸੀ ਵੀ ਭਾਈ ਵੀ ਇਹ ਗੱਲਾਂ ਨਾ ਕਰ, ਵੀ ਤੂੰ ਇਹ ਡਿਲੀਟ ਕਰ ਦੇ ਵੀਡੀਓ ਜਿਹੜੀ ਤੂੰ ਕਹਿੰਦਾ ਵੀ ਰਕਬੇ ਵਾਲਿਆਂ ਨੇ ਮਾਰਿਆ, ਠੀਕ ਆ।
ਇਹ ਰਕਬੇ ਵਾਲੇ ਨੂੰ ਕੁਛ ਕਹਾ ਕਦੀ ਕੁਛ ਕਹਾ
ਇਹ ਕਿਸੇ ਨੇ ਨਹੀਂ ਮਾਰਿਆ, ਉਹ ਬਾਬੇ ਦੇ ਸਗੇ ਭਤੀਜੇ ਸੀਗੇ, ਠੀਕ ਆ ਜੀ।
ਇਹਨਾਂ ਨੇ ਕਰਿਆ।
ਇਹਨੂੰ ਅਸੀਂ ਇਹੀ ਬਚਨ ਕਿਹਾ ਵੀ ਤੂੰ ਡਿਲੀਟ ਕਰ ਦੇ। ਉੱਤੋਂ ਇਹਨੇ ਸਾਡੇ ਸਿੰਘ ਦਾ ਗਲਮਾ ਫੜ ਲਿਆ, ਕਹਿੰਦਾ ਵੀ ਤੁਸੀਂ ਬੰਦੇ ਤਿੰਨ ਹੋ, ਵੀ ਇੱਧਰ ਬੰਦੇ ਅਸੀਂ ਹਿਸਾਬ ਲਾ ਲਓ ਕਿੰਨੇ ਆ, ਵੀ ਤੁਹਾਡਾ ਕੀ ਬਣਨਾ। ਤਾਂ ਕਰਕੇ ਇਹਨਾਂ ਨੇ 315 ਵੀ ਕੱਢੀ ਸਾਡੇ ਤੇ। ਫਿਰ ਇਹਨਾਂ ਨੇ ਇਹ ਕਹਿੰਦੇ ਵੀ ਅਸੀਂ ਫੜੀ, ਕਿਸੇ ਤੋਂ ਨਹੀਂ ਫੜੀ, ਇਹਨਾਂ ਨੇ ਆਪ ਗੱਡੀ 'ਚੋਂ ਕੱਢੀ ਆ। ਜਿਹੜਾ ਨਾਲ ਦਾ ਇਹਦਾ ਸਿੰਘ ਆ, ਉਹਨੇ ਕੱਢ ਕੇ ਤੇ ਸਾਨੂੰ ਕਹਿੰਦਾ ਅਸੀਂ ਐਂ ਕਰ, ਉਹਨੇ ਲੋਡ ਕੀਤੀ ਵੀ ਐਂ ਕਰ ਦਾਂਗੇ। ਅਸੀਂ ਕਿਹਾ ਮਾਰੋ, ਜੇ ਦਮ ਆ ਤਾਂ ਮਾਰੋ। ਸੱਚੇ ਸੀਗੇ, ਖੜ ਕੇ ਅਸੀਂ ਵਿਚਾਰ ਕਰਨ ਆਏ ਸੀ। ਫਿਰ ਅਸੀਂ ਇਹ ਬਾਅਦ ਚ ਸਾਨੂੰ ਕਹਿੰਦੇ ਥੱਪੜ ਖਾ ਕੇ ਜਾਓਗੇ, ਐਂ ਫਲਾਣਾ ਜੋ, ਇਹਨਾਂ ਨੇ ਗਾਲਾਂ ਵੀ ਕੱਢੀਆਂ। ਅਸੀਂ ਵੀ ਚਲੋ ਗਾਲਾਂ ਕੱਢੀਆਂ, ਇਹ ਪਰੇ ਨੂੰ ਲੰਘ ਗਏ, ਅਸੀਂ ਇੱਧਰ ਨੂੰ ਆ ਗਏ। ਅਸੀਂ ਸਿੰਘਾਂ ਨੂੰ ਫੋਨ ਕੀਤਾ, ਸਾਰ ਪ੍ਰੋਗਰਾਮ ਤੇ ਸਾਰੀ ਫੌਜ ਪਹੁੰਚੀ ਸੀ। ਵੀ ਸਾਡੇ ਦਲ ਪੰਥ ਚੋਂ ਨਹੀਂ ਸੀ ਇੰਨੇ ਸਿੰਘ ਗਏ, ਸਿਰਫ 4 ਸਿੰਘ ਗਏ ਆ ਦਲ ਪੰਥ, ਬਾਕੀ ਸਾਰੀ ਫੌਜ ਸਾਡੀ ਬਾਹਰ ਦੀ ਸਾਰੀ ਫੌਜ ਨੂੰ ਅਸੀਂ ਜਦ ਫੋਨ ਕੀਤਾ ਫੌਜ ਪ੍ਰੋਗਰਾਮ, ਜਦੀ ਫੌਜ ਸਾਰੀ ਪਹੁੰਚ ਗਈ ਸੀ। ਫਿਰ ਵੀ ਗੱਲਬਾਤ ਕਰਨ ਗਏ ਸੀਗੇ, ਜਾਂਦੇ ਸਾਰੇ ਹੀ ਗੱਲਬਾਤ ਕਰਨ ਗਏ, ਇਹਨਾਂ ਦੀਆਂ ਫੌਜਾਂ ਨੇ ਅੱਗਿਓਂ ਕੱਢ ਲਈਆਂ ਤਲਵਾਰਾਂ, ਤਲਵਾਰਾਂ ਕੱਢ ਲਈਆਂ ਤੇ ਸੁਲੱਖਣ ਸਿੰਘ ਨੇ ਵੀ ਤਲਵਾਰ ਕੱਢੀ ਸੀ ਇਹਨਾਂ ਸਾਡੇ ਸਿੰਘਾਂ ਦੀ, ਸੁਲੱਖਣ ਸਿੰਘ ਇਹਨੇ ਤੇ ਇੱਕ ਉਹ ਸਿੰਘ ਸੀ
ਇੱਕ ਮਿੰਟ ਬਾਬਾ ਜੀ, ਇੰਟਰਵਿਊ ਚੱਲ ਰਿਹਾ, ਤੁਸੀਂ ਸਾਈਡ ਤੇ ਕਰ ਲਓ, ਇਹਨਾਂ ਨੂੰ ਬਚਨ ਕਰ ਲੈਣ ਦਿਓ। ਜੇ ਤੁਸੀਂ ਬਚਨ ਕਰਨੇ, ਤੁਸੀਂ ਸਾਈਡ ਤੇ ਖੜ ਜਾਓ।
ਜਿਹੜਾ ਉਹ ਸਿੰਘ ਸੀਗਾ ਉਹਦੇ ਨਾਲ ਉਹ ਗੁਰਮੀਤ ਸਿੰਘ, ਉਹਨੇ ਤਲਵਾਰ ਕੱਢੀ, ਇਹ ਸਾਡੇ ਕੰਨੀ ਭੱਜਿਆ, ਕਹਿੰਦੇ ਮੋਢੇ ਤੇ ਵੱਜੀ, ਉਹਦੇ ਵੱਜੀ ਉਹ ਤਲਵਾਰ। ਜਦੋਂ ਮਾਰਨ ਲੱਗਾ ਸਾਡੇ ਸਿੰਘ ਦੇ ਫੱਟ ਵੱਜ ਜਾਂਦਾ। ਅਸੀਂ ਵਿਚਾਰ ਕਰਨ ਆਏ ਸੀਗੇ।
ਜਿਵੇਂ ਉਹ ਕਹਿ ਰਹੇ ਨੇ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗਏ ਤਿੰਨ ਜਣੇ, ਤੁਸੀਂ ਬਚਨ ਕਰਨ ਗਏ ਸੀਗੇ, ਉਹ ਕਹਿੰਦੇ ਕਿ ਬਚਨ ਨਹੀਂ ਕੀਤੇ, ਆ ਕੇ ਗਾਲਾਂ ਕੱਢਣ ਲੱਗ ਗਏ, ਕਹਿੰਦੇ ਇਹ ਤਾਂ ਕਲਯੁਗ ਵਰਤਾਉਣ ਆਇਆ, ਕਹਿੰਦੇ ਆਪਣੇ ਸਿੰਘਾਂ ਨੂੰ ਕਿਹਾ ਕਿ ਚਲੋ ਤੁਸੀਂ, ਕਹਿੰਦੇ ਇੱਥੇ ਨਾ ਖੜੋ, ਕਹਿੰਦੇ ਇਹ ਤਾਂ ਕਲਯੁਗ ਵਰਤਾਉਣਗੇ, ਇਹ ਕੁਝ ਕਰਨ ਆਏ ਆ।
ਬਾਬਾ ਜੀ ਸਾਡੇ ਮੂੰਹ ਤੇ ਫੁੱਦੂ ਲਿਖਿਆ ਸੀ ਕਿਸੇ ਨੂੰ ਨਜਾਇਜ਼ ਜਾ ਕੇ ਗਾਲਾਂ ਕੱਢਾਂਗੇ? ਸੱਚਾਈ ਵਾਲੀ ਗੱਲ ਪੁੱਛੀ ਉਦੋਂ ਵੀ ਭਾਈ ਆਹ ਗੱਲ ਜਿਹੜੀ ਹੋਈ ਆ ਵੀ ਤੂੰ ਕਰਦਾ ਵੀ ਇਹ ਗੱਲ ਵੀਡੀਓਆਂ ਪਾਉਣਾ ਜਿਹੜੀਆਂ ਇਹ ਡਿਲੀਟ ਕਰ ਦੇ।
ਵੀਡੀਓ ਪਾਦਾ।
ਇਹਨੇ ਅੱਗਿਓਂ ਗੁਲਾਮੇ ਤੋਂ ਫੜਿਆ। ਹੁਣ ਗੁਲਾਮੇ ਤੋਂ ਕੋਈ ਤੁਹਾਨੂੰ ਫੜ ਲੇ, ਤੁਸੀਂ ਕੀ ਕਰੋਗੇ? ਉਹ ਬਾਣੇ ਨੂੰ, ਉਹੀ ਬਾਣਾ ਹੀ ਆ ਬਾਬਾ ਜੀ,
ਗੁਲਾਮੇ ਤੋਂ ਫੜਿਆ ਕਿ ਬਾਣੇ ਨੂੰ ਹੱਥ ਪਾਇਆ ਸੀ?
ਪਾਣਾ ਹੀ
ਗੁਲਾਮਾ ਸਾਡਾ ਬਾਣਾ ਹੀ ਹੁੰਦਾ, ਬਾਣੇ ਨੂੰ ਹੱਥ ਪਾਇਆ ਇਹਨੇ। ਫਿਰ ਅਸੀਂ ਕਿਹਾ ਵੀ ਤੂੰ 10 ਮਿੰਟ ਖੜ ਜਾ, ਅਸੀਂ ਫਿਰ ਵੀ ਵਿਚਾਰ ਕਰਨ ਗਏ ਸਿੰਘ ਲੈ ਕੇ। ਫਿਰ ਇਹਨਾਂ ਸਿੰਘਾਂ ਨੇ ਤਲਵਾਰਾਂ ਕੱਢੀਆਂ, ਇਹ ਅੰਦਰੋਂ ਨਹੀਂ ਨਿਕਲਿਆ ਟਰਾਲੀ ਚੋਂ। ਅਸੀਂ ਬਚਨ ਕਰਨੇ ਸੀ, ਜਦੋਂ ਇਹ ਤਲਵਾਰਾਂ ਲੈ ਕੇ ਸਾਡੇ ਕੰਨੀ ਨੂੰ ਆਏ, ਫਿਰ ਸਾਨੂੰ ਅਟੈਕ ਕਰਨਾ ਪਿਆ ਮਜਬੂਰਨ ਅਸੀਂ, ਪਰ ਫਿਰ ਵੀ ਇੰਨਾ ਨਹੀਂ ਕੀਤਾ, ਸਿਰਫ ਅਸੀਂ ਤਲਵਾਰਾਂ ਖੋਈਆਂ ਉਹਨਾਂ।
ਦੌੜ ਕੇ ਵੜਿਆ ਆ ਟਰਾਲੀ ਮਾ, ਸੈਲਫ ਡਿਫੈਂਸ ਕਰਿਆ ਬਈ ਹਮੇ।
ਤੁਸੀਂ ਉੱਥੇ ਹੀ ਸੀਗੇ ਕਿ ਇਹ ਅਸੀਂ ਬੁੜੀ ਦੇ ਡਾਂਗ ਨਹੀਂ ਮਾਰੀ। ਇਹ ਕਹਿੰਦਾ ਵੀ ਬੁੜੀਆਂ ਦੇ ਡਾਂਗਾਂ ਮਾਰ ਗਏ। ਅਸੀਂ ਐਡੇ ਨਪੁੰਸਕ ਨਹੀਂ ਗੇ ਵੀ ਬੁੜੀਆਂ ਦੇ ਡਾਂਗਾਂ ਮਾਰਾਂਗੇ ਜਾਂ ਵੀ ਅਸੀਂ ਖਾਲਸਾ ਕਦੇ ਵੀ ਇਸਤਰੀ ਦੇ ਵਾਰ ਨਹੀਂ ਕਰਦਾ।
ਬੱਚੇ ਦੇ
ਇਹ ਬੰਦੇ ਨਾ ਬੱਚੇ ਦੇ, ਕਿਸੇ ਅਸੀਂ ਜਵਾਕ ਦੇ ਨਹੀਂ ਮਾਰੀ, ਕਿਸੇ ਅਸੀਂ ਇਸਤਰੀ ਦੇ ਨਹੀਂ ਡਾਂਗ ਮਾਰੀ। ਉਹ ਜਿਹੜਾ ਗੁਰਮੀਤ ਸਿੰਘ ਉਹਦੇ ਜ਼ਰੂਰ ਵੱਜੀ ਆ, ਉਹ ਸਾਡੇ ਕੰਨੀ ਹੁੰਦਾ ਸੁਲੱਖਣ ਸਿੰਘ ਵੱਡਾ, ਇਹਦੇ ਵੀ ਵੱਜੀ ਆ, ਡਿਫੈਂਸ ਕਰਿਆ ਸੀ। ਜਵਾਕ ਤੋਂ ਖੋਈ ਆ ਤਲਵਾਰ, ਉਹ ਤੋਂ ਦੂਏ ਤੋਂ ਵੀ ਅਸੀਂ ਸਾਰਿਆਂ ਤੋਂ ਤਲਵਾਰਾਂ ਖੋਹ ਕੇ ਲਿਆਂਦੀਆਂ।
ਤਲਵਾਰ ਕੱਢੀ ਵੀ ਨਹੀਂ ਉਹਨਾਂ,
ਅਸੀਂ ਕੋਈ
ਅੱਛਾ, ਇਹ ਸ਼ੁਰੂਆਤ ਕਿੱਥੋਂ ਹੋਈ?
ਮਾਰਿਆ ਨਹੀਂ।
ਕਿਉਂਕਿ ਇਹ ਤਾਂ ਚਲੋ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਬਚਨ ਕਰਨ ਗਏ, ਉਹ ਕਹਿ ਰਹੇ ਨੇ ਕਿ ਸਾਡੇ ਤੇ ਹਮਲਾ ਹੋਇਆ, ਇਹ ਦੋ ਚੀਜ਼ਾਂ ਨੇ, ਪਰ ਇਸ ਦੀ ਪਿੱਛੋਂ ਹੱਦਬੰਦੀ ਕੀ ਹੈ? ਕਿਉਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਿੰਘ ਜੀ ਹੋਰਾਂ ਦਾ ਕਤਲ ਹੁੰਦਾ, ਉਹਨਾਂ ਨੂੰ ਜ਼ਹਿਰ ਦਿੱਤਾ ਜਾਂਦਾ, ਇਹਦੇ ਪਿੱਛੇ ਅਸਲ ਵਜ੍ਹਾ ਕੀ ਹੈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਬਹੁਤ ਸਬੂਤ ਪਏ ਹੋਏ ਨੇ, ਕੀ ਸਬੂਤ ਨੇ ਤੁਹਾਡੇ ਕੋਲ? ਕਿਹਨੇ ਕੀਤਾ, ਕਿਵੇਂ ਕੀਤਾ ਸੀਗਾ?
ਅਸਲ ਬਾਬਾ ਜੀ ਇਹ ਬੰਦਿਆਂ ਨੇ ਉੱਥੇ ਮੈਂ ਉਸ ਟਾਈਮ ਮੌਜੂਦ ਸੀਗਾ, ਇਹ ਬੰਦੇ ਲੰਗਰ 'ਚ ਸੀਗੇ, ਠੀਕ ਹੈ ਜੀ। ਜਿਹੜਾ ਗੁਰਦਿਆਲ ਸਿੰਘ, ਜਿਹੜਾ ਨੀਲਾ ਥੋਥਾ ਹੁੰਦਾ, ਤੁਹਾਨੂੰ ਪਤਾ ਨੀਲਾ ਥੋਥਾ ਬਹੁਤ ਜ਼ਹਿਰੀ ਹੁੰਦਾ, ਇਹ ਬਣਾ ਸਕਦਾ ਸੀ ਸਿਰਫ ਇੱਕ ਵੈਦ। ਉਹ ਵੈਦ ਰਹਿੰਦਾ ਸੀ ਉਹਦੇ ਘਰੇ ਗੁਰਦਿਆਲ ਸਿੰਘ ਦੇ, ਜਿਹਨੇ ਮਾਰਿਆ ਗਾ ਬਾਬੇ ਬਹਾਦਰ ਸਿੰਘ ਨੂੰ, ਠੀਕ ਆ। ਇਹ ਸ਼ਰਾਬਾਂ ਪੀਂਦੇ ਹੁੰਦੇ ਸੀ।
ਕੌਣ ਕੌਣ ਪੀਂਦੇ ਸ਼ਰਾਬ?
ਗੁਰਦਿਆਲ ਸਿੰਘ ਹੋਣੀ, ਇਹ ਵੀ ਉਹਨਾਂ ਦੇ ਚੇਲੇ ਸੀ, ਸਤਨਾਮ ਸਿੰਘ, ਇਹ ਵੀ ਇਹ ਵਿੱਚ ਹੀ ਸਾਰੇ ਹੁੰਦੇ ਸੀ। ਇਹਨਾਂ ਨੇ ਗੜਵੇ 'ਚ ਲੱਸੀ ਪਾ ਕੇ ਵਿੱਚ ਦਾਰੂ ਪਾ ਕੇ ਇਹਨਾਂ ਨੇ ਰੱਖਣੀ। ਕਈ ਵਾਰੀ ਇਹਨਾਂ ਨੇ ਨਗਾਰਿਆਂ ਦੇ ਲਾਗੇ ਜਾਂ ਬੋਤਲ ਇਹਨਾਂ ਨਗਾਰਿਆਂ ਪਲੰਗੇ ਕੋਲ ਰੱਖ ਦੇਣੀ। ਬਾਬਾ ਜੀ ਨੇ ਕੁੱਟ-ਕੁੱਟ ਕੇ ਇਹਨਾਂ ਦਾ ਮੈਦਾਨ ਵੀ ਵਿੱਚ ਕੱਢਿਆ, ਠੀਕ ਆ ਜੀ। ਤਾਂ ਕਰਕੇ ਇਹ ਬੰਦੇ ਲੱਗਦੇ ਸੀ, ਇਹ ਕਹਿੰਦੇ ਵੀ ਅਸੀਂ ਮਾਰਾਂਗੇ ਇੱਕ ਦਿਨ। ਬਾਬਾ
ਇਹ ਕੌਣ ਕਹਿੰਦਾ ਸੀਗਾ? ਇਹ ਗੁਰਦਿਆਲ ਸਿੰਘ ਜੀ ਕਹਿੰਦੇ ਸੀਗੇ, ਬਾਅਦ 'ਚ ਸਤਨਾਮ ਸਿੰਘ ਕਹਿੰਦੇ ਸੀਗੇ?
ਗੁਰਦਿਆਲ ਸਿੰਘ ਕਹਿੰਦੇ ਸੀ।
ਇਹ ਤੁਹਾਡੇ ਕੋਲ ਕੀ ਸਬੂਤ ਹੈ ਕਿ ਉਹ ਕਹਿੰਦੇ ਸੀਗੇ?
ਇਹ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਨੇ,
ਇਹ ਔਨ ਰਿਕਾਰਡਿੰਗ ਕਹੀ ਕਿ ਅਸੀਂ ਬਾਬਾ ਬਹਾਦਰ ਸਿੰਘ ਜੀ ਨੂੰ ਮਾਰਾਂਗੇ।
ਔਨ ਰਿਕਾਰਡਿੰਗ ਕਹੀ ਆ, ਮਾਰਿਆ ਕਹਿੰਦਾ ਅਸੀਂ ਮਾਰਿਆ, ਬਾਅਦ ਚ ਮੰਨੇ ਨੇ, ਬਾਅਦ ਚ ਮੰਨੇ ਨੇ,
ਇਹ ਮੰਨ ਗਏ।
ਸੁਣਾ ਇਹਨੂੰ,
ਜੇ ਉਹਦੇ ਭਤੀਜੇ ਨੂੰ ਮੰਨੇ ਨੇ, ਕਹਿੰਦੇ ਸੀ ਮਾਰਿਆ, ਉਹਨਾਂ ਨੇ ਸਾਨੂੰ ਰਿਕਾਰਡਿੰਗ ਦਿੱਤੀ ਸੀ।
ਆ ਦੇਖੋ ਜੀ, ਉਹ ਭਤੀਜੇ ਨੇ ਦੀ ਰਿਕਾਰਡਿੰਗ। ਆਹ ਸੁਣੋ ਧਿਆਨ ਕਰ,
ਆਹ ਦੇਖੋ
ਆਵਾਜ਼ ਕਰ ਦਿਓ, ਮੈਂ ਦਿਖਾ ਵੀ ਦਿਓ ਵਿੱਚ।
ਚੱਲਿਆ ਨਹੀਂ, ਬਾਤ ਘੱਟ ਹੈਗੀ ਵੀਡੀਓ ਦੀ, ਮਾੜੀ ਜਿਹੀ ਧਿਆਨ ਨਾਲ।
ਕੋਈ ਨਹੀਂ, ਅਸੀਂ ਇਹ ਵੀਡੀਓ ਐਡ ਕਰ ਦਾਂਗੇ। ਇੱਕ ਵਾਰੀ ਮੈਂ ਤੁਸੀਂ ਇੱਧਰ ਕੈਮਰੇ 'ਚ ਦਿਖਾ ਦਿਓ, ਇੱਕ ਵੀਡੀਓ ਦਿਖਾ ਰਹੇ ਨੇ। ਇਹਦੇ 'ਚ ਗੁਰਦਿਆਲ ਸਿੰਘ ਜੀ ਨੇ, ਇਹਦੇ 'ਚ ਬਾਬਾ ਗੁਰਦਿਆਲ ਸਿੰਘ ਨੇ, ਇਹਨਾਂ ਨੇ ਇੱਥੇ ਕਿਹਾ ਸੀ ਕਿ ਅਸੀਂ ਮਾਰਿਆ ਬਾਬਾ ਬਹਾਦਰ ਸਿੰਘ ਨੂੰ।
ਗੁਰਦਿਆਲ ਸਿੰਘ, ਇਹ ਗੁਰਦਿਆਲ ਸਿੰਘ ਹੀ ਆ ਜੀ। ਹਾਂਜੀ।
ਤੁਸੀਂ ਕਹਿ ਰਹੇ ਹੋ ਨੀਲਾ ਥੋਥਾ ਦਿੱਤਾ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਫੈਰ ਵੀ ਮਾਰਿਆ ਸੀਗਾ।
ਹਾਂਜੀ, ਨੀਲਾ ਥੋਥਾ ਦੇ ਕੇ ਬਾਬਾ ਜੀ, ਨੀਲਾ ਥੋਥਾ ਦੇ ਕੇ ਬਾਅਦ ਚ ਫੈਰ ਮਾਰੇ ਵੀ ਇਹਦਾ ਢਿੱਡ ਫੁੱਲ ਜਾਣਾ ਵੀ ਸਾਰਾ ਸਾਡੇ ਤੇ ਨਾਮ ਆਊ।
ਉਹ ਵੀ ਬੇਹੋਸ਼ ਕਰਕੇ ਫੈਰ
ਇਹਨਾਂ ਨੇ ਫੈਰ ਮਾਰੇ, ਫਿਰ ਇਹਨਾਂ ਨੇ ਇਲਜ਼ਾਮ ਬਾਬੇ ਬਲਵੀਰ ਸਿੰਘ ਦੇ ਲਾਇਆ, ਕਹਿੰਦੇ ਵੀ ਬਲਵੀਰ ਸਿੰਘ ਨੇ ਮਾਰਿਆ। ਪਰ ਕਿਤੋਂ ਇਹ ਕਹਿੰਦੇ ਬਾਹਰੋਂ ਕੋਈ ਗੱਡੀ ਨਹੀਂ ਆਈ ਹੈਗੀ, ਸਾਰਾ ਪਿੰਡ ਗਵਾਹ ਏ, ਕਹਿੰਦੇ ਬਾਹਰੋਂ ਕੋਈ ਗੱਡੀ ਨਹੀਂ ਆਈ। ਫੈਰ ਵੀ ਅਸੀਂ ਚਲੋ ਛੋਟੇ ਸੀ। ਇਹ ਕਹਿੰਦਾ ਵੀ ਮੈਂ ਇਹਦੇ ਕਸਹਿਰੇ ਦੇ ਉੱਤੇ ਮੈਂ ਐਡਾ ਬੇਸੁਰਤ ਨਹੀਂ ਸੀਗਾ ਬਾਬਾ ਜੀ, ਵੀ ਇਹ ਇਹਨਾਂ ਦਾ ਆਪ ਸੁਰਤ ਨਹੀਂ ਹੁੰਦੀ ਸੀ। ਇਹ ਕਹਿੰਦੇ ਕਸਹਿਰੇ ਤੋਂ ਉੱਤੇ ਇਹਦਾ ਸਾਡੇ ਤੋਂ ਬਾਅਦ ਆਇਆ ਸੀ, ਸਾਡੇ ਤੋਂ ਬਾਅਦ ਦਾ ਭਰਤੀ ਆ ਇਹ।
ਇਹਦਾ ਆਪ ਸਿੱਖਣ ਆਇਆ ਦਾ ਉੱਥੇ ਪਜਾਮਾ ਪਰਨਾ ਬੰਨੇ। ਹਾਂ
ਕਾਨੇ ਕੇ ਜਿੱਥੇ ਬਾਬਾ ਜੀ ਦਾ ਪੜਾਅ ਸੀਗਾ ਉੱਥੇ ਬਾਅਦ ਚ ਆਏ ਜਾਂ ਰਕਬੇ ਆਏ ਸੀਗੇ? ਇਹ ਲੋਕੇਸ਼ਨ ਕੀ ਸੀਗੀ?
ਇਹ ਬਾਬਾ ਜੀ ਦਲ ਪੰਥ 'ਚ ਭਰਤੀ ਸਾਡੇ ਤੋਂ ਬਾਅਦ 'ਚ ਹੋਏ ਨੇ, ਵੀ ਅਸੀਂ ਪਹਿਲਾਂ ਭਰਤੀ ਹੋਏ ਸੀ, ਬਾਅਦ 'ਚ ਹੋਏ ਸੀਗੇ, ਵੀ ਦਲ ਪੰਥ 'ਚ ਆਏ ਨੇ। ਬਾਬਾ ਜੀ ਦਾ ਕਤਲ ਤਾਂ ਬਾਅਦ 'ਚ ਹੋਇਆ। ਇਹਨਾਂ ਦੇ ਪਿੰਡ ਜਿਹੜਾ ਕਰਨੇ ਕੇ ਪਿੰਡ ਸੀ, ਇਹ ਗੁਰਦਿਆਲ ਸਿੰਘ ਦਾ ਪਿੰਡ ਸੀਗਾ ਜੀ। ਇਹਨਾਂ ਨੇ ਆਪਦੇ ਪਿੰਡ 'ਚ ਸਾਰੀ ਸਾਜ਼ਿਸ਼ ਰਚੀ ਆ, ਖੇਡ ਰਚੀ ਆ ਸਾਰੀ, ਉੱਥੋਂ ਗੱਲਬਾਤ ਵਧੀਆ। ਇਹਨਾਂ ਨੇ ਸਾਰੀ ਗੱਲਬਾਤ ਕੀਤੀ, ਨੀਲਾ ਸੋਥਾ ਦਿੱਤਾ ਬਾਬਾ ਜੀ ਨੂੰ, ਫੈਰ ਮਾਰੇ, ਠੀਕ ਆ ਜੀ। ਫਿਰ ਉਹ ਬੰਦੇ ਫੜੇ ਵੀ ਗਏ ਨੇ, ਜਿਹੜੇ ਕਹਿੰਦੇ ਬੰਦੇ ਫੜੇ ਗਏ, ਉਹ ਗੁਰਦਿਆਲ ਦੇ ਨਾਲ ਦਾ ਸੀਗਾ ਜਿਹੜਾ ਫੜਿਆ ਗਿਆ, ਠੀਕ ਆ ਜੀ।
ਹਾਂ, ਜਿਹੜੇ ਫੜੇ ਗਏ ਆ
ਜਿਨ੍ਹਾਂ ਨੇ
ਉਹ ਤਾਂ ਕਹਿੰਦੇ ਕਿ ਸੀਏ ਸਟਾਫ ਨੇ ਮੈਨੂੰ 21 ਦਿਨ ਰੱਖਿਆ, ਕਹਿੰਦੇ ਨਿਕਲਣਾ ਆਉਂਦਾ ਉਦੋਂ ਮੇਰੇ ਕੋਲੋਂ ਬੜਾ ਕੁਝ ਨਿਕਲਣਾ ਆਉਂਦਾ ਸੀ, ਕਹਿੰਦੇ ਨਾ ਮੇਰਾ FIR 'ਚ ਨਾਮ ਹੈ, ਨਾ ਕਿਤੇ ਸੀਏ ਸਟਾਫ ਨੇ, ਕਹਿੰਦੇ ਜੇ ਕੱਢ ਕੇ ਦਿਖਾ ਦਿਓ, ਕਹਿੰਦੇ ਜੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ।
ਬਾਬਾ ਜੀ ਇਹ ਤੁਹਾਨੂੰ ਮੈਂ ਦੱਸਦਾ ਸੀ ਇਹ ਸਟਾਫ ਨੇ ਕਿਉਂ ਚੱਕਿਆ ਸੀ। ਇਹਨਾਂ ਨੇ ਜਿਹੜੀ ਰਫਲ ਨਾਲ ਬਾਬਾ ਜੀ ਨੂੰ ਫੈਰ ਮਾਰੇ, ਇਹ ਰਫਲ ਇਹਨਾਂ ਨੇ ਚਰੀ 'ਚ ਸਿੱਟਤੀ, ਚਰੀ 'ਚ ਸਿੱਟੀ, ਸਰਪੰਚ ਨੇ ਦੇਖ ਲਿਆ, ਉਹਨਾਂ ਨੇ ਘਰਾਂ ਵਾਲਿਆਂ ਨੇ ਕਹਿੰਦੇ ਇਹ ਰਫਲ ਕਿਉਂ ਸਿੱਟੀ ਆ।
ਫੈਰ ਮਾਰ।
ਉਹ ਇਹਨਾਂ ਨੇ ਫਿਰ ਚੱਕ ਕੇ ਲਿਆਂਦੀ, ਉਹ ਤਾਂ ਇਹਨਾਂ ਨੂੰ ਸੀਆਈ ਸਟਾਫ ਨੇ ਚੱਕਿਆ। ਇਹਨਾਂ ਨੇ ਫਿਰ ਉਹ ਕਿਹਾ ਵੀ ਰਫਲ ਨਜਾਇਜ਼ ਸੀਗੀ, ਤਾਂ ਕਰਕੇ 2 ਨੰਬਰ ਦੀ ਸੀ, ਸਾਨੂੰ ਤਾਂ ਸਿੱਟਣੀ ਪਈ, ਤਾਂ ਕਰਕੇ ਬਚ ਗਏ, ਠੀਕ ਆ ਜੀ। ਸੀਆਈ ਸਟਾਫ ਤੋਂ ਦਾ ਬਚ ਕੇ ਆ ਗਏ। ਬਾਅਦ 'ਚ ਇਹ ਆਉਂਦਾ ਹੀ ਮਲੇਸ਼ੀਆ ਲੰਘ ਗਿਆ, ਠੀਕ ਆ ਜੀ। ਹਜੂਰ ਸਾਹਿਬ ਤੋਂ ਆਉਂਦੇ ਹੋਏ, ਹਜੂਰ ਸਾਹਿਬ ਤੋਂ ਆਉਂਦੇ ਹੋਏ ਇਹਨੇ ਸਾਥ ਨਹੀਂ ਦਿੱਤਾ ਬਾਬਾ ਜੀ ਸਾਡਾ।
ਫਿਰ ਉਹ ਮਲੇਸ਼ੀਆ ਗਿਆ ਯਾਰ, ਮਲੇਸ਼ੀਆ ਰਿਹਾ 4 ਸਾਲ, ਕੋਈ ਕੰਮ ਨਹੀਂ ਕਰਿਆ, ਆਨੰਦ ਲਿਆ ਇਹਨੇ, ਹੁਣ ਵੀ ਆਨੰਦ ਲੈ ਰਿਹਾ ਉਹ।
ਇੱਕ ਮਿੰਟ, ਇਹਨਾਂ ਨੂੰ ਪੂਰਾ ਕਰ ਲੈਣ ਦਿਓ ਬਚਨ, ਤੁਹਾਡੇ ਕੋਲ ਨਹੀਂ ਵੀ ਆਉਣਾ ਮੈਂ।
ਇਹ ਮਲੇਸ਼ੀਆ ਰਹੇ 4 ਸਾਲ, ਕੋਈ ਇਹਨਾਂ ਨੇ ਮਲੇਸ਼ੀਆ ਰਿਹਾ, ਕੋਈ ਇਹਨੇ ਉੱਥੇ ਕੰਮ ਨਹੀਂ ਕੀਤਾ, ਠੀਕ ਆ ਜੀ।
ਮੇਰੇ ਕੋਲ ਇਹਦੇ ਕੋਲੇ ਆ ਜਾ।
ਕੋਈ ਉਹ ਨਹੀਂ। ਬਾਬਾ ਬਹਾਦਰ ਸਿੰਘ ਭਜੰਗੀ ਆਏ ਜਦੋਂ, ਉਹਨੇ ਇਹਨੇ ਇੱਕ ਸਾਥ ਕਿਸੇ ਦਾ ਨਹੀਂ ਦਿੱਤਾ ਵੀ ਸਾਰੇ ਸਿੰਘ ਨਾ ਕੋਈ ਇਹ ਹੁਣ ਇਲਜ਼ਾਮ ਲਾਈ ਜਾਂਦੇ ਆ।
ਨਾ ਕੇਸ ਲੜਿਆ ਨਾ ਕੂਸਾ, ਐਡਾ ਬਾਬਾ ਬਹਾਦਰ ਸਿੰਘ ਦਾ
ਪਹਿਲਾਂ ਬਲਬੀਰ ਸਿੰਘ ਦੇ ਨਾਮ ਲਾਉਂਦੇ ਸੀਗੇ, ਠੀਕ ਆ, ਉਹ ਵੀ ਬੁੱਢੇ ਦਲ ਦੇ ਜਥੇਦਾਰ, ਉਹਦੇ ਨਾਮ ਲਾਈ ਜਾਂਦੇ ਸੀਗੇ, ਠੀਕ ਆ। ਫਿਰ ਇਹ ਹੁਣ ਨਾਂ ਲਾ ਰਿਹਾ ਇਹਨਾਂ ਤੇ ਕਿ ਵੀ ਇਹਨਾਂ ਨੇ ਮਾਰਿਆ ਬਾਬੇ, ਇਹਨਾਂ ਨੇ ਮਾਨ ਸਿੰਘ ਨੇ, ਹੋਰ ਜਾਂ ਸਾਰਿਆਂ ਦੇ ਨਾਂ ਇਹਨਾਂ ਮਹੰਤਾਂ ਸੰਤਾਂ ਦੇ ਕਿਤੇ ਵੀ ਕਿਸੇ ਦਾ ਨਾਂ ਲੈ ਰਿਹਾ ਜਾਂ ਚਾਣਕੇ ਮਿੱਠੂ ਵਰਗੇ ਕਹਿ ਰਿਹਾ।
ਹੁਣ ਕੱਲੇ ਲਾਉਣ ਲੱਗ ਗਿਆ। ਸਾਰਿਆਂ ਦੇ ਨਾਂ ਲੈ ਲਏ,
ਪਹਿਲਾਂ ਇਹਨਾਂ ਨੇ ਬਲਬੀਰ ਸਿੰਘ।
ਉਹ ਤਾਂ ਕਹਿੰਦੇ ਕਿ ਅਸੀਂ ਇਸ ਚੀਜ਼ ਦਾ ਬਦਲਾ ਲਵਾਂਗੇ ਜਦੋਂ ਮੈਂ ਆਪਣੇ ਪਿਓ ਬਾਬਾ ਬਹਾਦਰ ਸਿੰਘ ਵਾਲੀ ਸੀਟ ਦੇ ਉੱਤੇ ਘੋੜੇ ਦੇ ਉੱਤੇ ਚੜਾਂਗਾ, ਉਸ ਵਾਂਗੂ ਉਹ ਚੀਜ਼ਾਂ ਸਾਰੀਆਂ ਕੈਰੀ ਕਰਾਂਗਾ।
ਘੋੜੇ ਤੇ ਚੜ੍ਹਨ ਨਹੀਂ ਦੇਣਾ।
ਉਹਨਾਂ ਨੇ ਘੋੜੇ ਦੇ, ਇੱਕ ਮਿੰਟ ਮੇਰਾ ਸਵਾਲ ਲੈ ਲਓ, ਵੀ ਇਹ ਸਾਰੀਆਂ ਚੀਜ਼ਾਂ ਕਰਾਂਗੇ, ਪਰ ਇਹ ਅਸੀਂ ਬਦਲਾ ਵੀ ਲੈਣਾ ਕਹਿੰਦੇ, ਇਹ ਨਹੀਂ ਕਿ ਇਸ ਤਰੀਕੇ ਨਾਲ ਚੱਲਣਾ। ਤੁਹਾਨੂੰ ਲੱਗਦਾ ਨਹੀਂ ਕਿ ਉਹ ਉਸ ਨਾਲ ਕਰਦੇ ਹੋਣ ਸਾਰੀ?
ਇਹ ਬਾਬਾ ਜੀ, ਬਾਬਾ ਜੀ ਦੀ ਜੁੱਤੀ ਦੀ ਧੂੜ ਵਰਗਾ ਵੀ ਨਹੀਂ ਹੈਗਾ। ਇਹੀ ਚੀਜ਼ ਦਾ ਇਹ ਚਾਹੁੰਦੇ ਸੀ ਵੀ ਅਸੀਂ ਬੁੱਢੇ ਦਲ ਦੇ ਜਥੇਦਾਰ ਬਣੀਏ, ਹੈਂ, ਮੂਹਰੇ ਹੋ ਕੇ ਅਸੀਂ ਬਹਾਦਰ ਸਿੰਘ ਬਾਬਿਆਂ ਵਾਂਗੂ ਮੂਹਰੇ ਹੋਈਏ, ਹੈਂ, ਇੱਕ ਜੋ ਇਹ ਬਾਅਦ ਚ ਖੜੇ ਨਹੀਂ, ਬਾਅਦ ਚ ਖੜੇ ਨਹੀਂਗੇ, ਠੀਕ ਆ।
ਹੁਣ ਵੀ ਤਾਂ ਮੂਹਰਾ ਹੋਣੇ ਵਾਸਤੇ ਹੀ ਕਰ ਰਿਹਾ ਉਹ ਮੋਰਚੇ ਮਾ ਜੋ ਵੀ ਕਰਿਆ ਬਾਬੇ ਨੇ ਸਭ ਮੂਹਰੇ ਹੋਣੇ ਕਰ ਰਿਹਾ ਉਹ ਫੇਮ ਲੈਣੇ ਨੂੰ।
ਇਹ ਮੋਰਚੇ 'ਚ ਕਹਿੰਦੇ ਆ, ਇਹ ਸਾਨੂੰ ਸਾਰੀ ਸੰਗਤ ਨੂੰ ਭੜਕਾ ਰਿਹਾ ਵੀ ਇਹਨਾਂ ਦੇ ਖਿਲਾਫ ਹੋਣ ਵੀ ਮੋਰਚਾ।
ਇਹਨੇ ਫੇਮ ਲੈਣੀ ਹੈ ਬਸ
ਬਾਬਾ ਜੀ 4 ਸਾਲ ਇੱਥੋਂ, ਇਹ ਕਹਿੰਦਾ 3 ਸਾਲ ਪਹਿਲਾਂ ਦੀ ਵੀਡੀਓ, ਬਾਬਾ ਇਹਨੂੰ ਗੁਰਦਿਆਲ ਸਿੰਘ ਨੂੰ ਮਰੇ ਨੂੰ ਤਾਂ ਇਹ ਸਾਲ ਵੀ ਨਹੀਂ ਹੋਇਆ, ਠੀਕ ਆ ਜੀ, 1.5 ਸਾਲ ਵੀ ਨਹੀਂ ਹੋਇਆ। ਇਹ ਕਹਿੰਦਾ
ਵੀ ਇਹ ਜਿਹੜੀ ਵੀਡੀਓ ਦਿਖਾ ਰਹੇ ਵੀ 3 ਸਾਲ ਪਹਿਲਾਂ ਦੀ ਆ, ਉਹ ਐਦਾਂ ਵੀ ਕਹਿੰਦੇ ਨਜ਼ਰ ਆਏ, ਪਰ ਇਹ ਪੁਰਾਣੀ ਨਹੀਂ ਹੈਗੀ ਵੀਡੀਓ, ਇਹ ਨਵੀਂ ਵੀਡੀਓ ਸੀ।
ਪੁਰਾਣੀ ਨਹੀਂ ਹੈਗੀ ਬਾਬਾ ਜੀ, ਸਾਲ 1.5 ਸਾਲ ਵੀ ਨਹੀਂ ਹੋਇਆ ਗੁਰਦਿਆਲ ਸਿੰਘ ਨੂੰ ਚੜ੍ਹਾਈ ਕੀਤੇ, ਉਹਦਾ ਕਤਲ ਹੋਏ ਨੂੰ ਸਾਲ 1.5 ਸਾਲ ਵੀ ਨਹੀਂ ਹੋਇਆ। ਇਹ ਕਹਿੰਦਾ 3 ਸਾਲ ਪਹਿਲਾਂ ਦੀ ਵੀਡੀਓ, 3 ਸਾਲ ਪਹਿਲਾਂ ਹੀ ਕਿੱਥੋਂ, 3 ਸਾਲ ਪਹਿਲਾਂ ਤਾਂ ਇਹ ਮਲੇਸ਼ੀਆ 'ਚ ਬੈਠਾ ਸੀ।
ਮਲੇਸ਼ੀਆ ਦਾ।
ਤੁਸੀਂ ਇੱਕ ਇਹ ਵੀ ਗੱਲ ਕਹਿ ਰਹੇ ਸੀਗੇ ਕੁਝ ਟਾਈਮ ਪਹਿਲਾਂ ਕਿ ਜਦੋਂ ਬਾਬਾ ਜੀ ਦਾ ਕਤਲ ਹੁੰਦਾ ਉਦੋਂ ਕਹਿੰਦੇ ਵੀ ਲਾਈਟ ਬੰਦ ਕੀਤੀ ਜਾਂਦੀ ਹੈ, ਸਾਰੀਆਂ ਚੀਜ਼ਾਂ, ਇਹ ਕੀ ਸੀਗਾ?
ਇਹ ਬਾਬਾ ਜੀ ਤੁਹਾਨੂੰ ਮੈਂ ਦੱਸਦਾ, ਅਸੀਂ ਬਾਬਾ ਜੀ ਦੇ ਲਾਗੇ ਹੀ ਪੈਂਦੇ ਰਹੇ ਹਾਂ, ਠੀਕ ਆ ਜੀ। ਉਹ ਵੀ ਤੁਹਾਨੂੰ ਮੈਂ ਫੋਟੋ ਦੱਸੂ, ਉਹ ਵੀ ਦਿਖਾਊਂ ਤੁਹਾਨੂੰ। ਅਸੀਂ ਬਾਬਾ ਜੀ ਦੇ ਜਮਾਂ ਲਾਗੇ ਰਹਿੰਦੇ ਰਹੇ ਸਾਰੇ ਭਚੰਗੀ। ਸਾਡੇ ਕੋਲ ਪੱਖਾ ਹੁੰਦਾ ਸੀ, ਬਾਬਾ ਜੀ ਨੇ ਦਿੱਤਾ, ਅਸੀਂ ਨਾਲ ਲਾਇਆ ਹੁੰਦਾ ਸੀ ਪੱਖਾ, ਠੀਕ ਆ, ਵੀ ਕੋਈ ਭਚੰਗੀਆਂ ਨਾਲ ਗਲਤ ਹਰਕਤ ਜਾਂ ਕੋਈ ਉਹ ਨਾ ਕਰੇ। ਫਿਰ ਅਸੀਂ ਪੱਖਾ ਇਹਨਾਂ ਨੇ ਪੱਖੇ ਦੀ ਪਿੱਛੋਂ ਸੁੱਚ ਬੰਦ ਕਰਕੇ ਨਾ ਤੋੜਤੀ, ਤਾਰਾਂ ਪੱਟਤੀਆਂ ਪੱਖੇ ਦੀਆਂ, ਠੀਕ ਆ। ਅਸੀਂ ਸੈੱਟ ਕਰਨ ਲੱਗੇ, ਬਾਬਾ ਜੀ ਕਹਿੰਦੇ ਵੀ ਸਵੇਰੇ ਆਪਣਾ ਚੱਲ ਆਏ। ਤੇ ਨਾਲੇ ਉਹ ਬਲਬੀਰ ਸਿੰਘ ਬਾਬੇ ਨਾਲ ਤਰੀਕ ਸੀਗੀ, ਜਿਹੜਾ ਬਾਬਾ ਬਲਬੀਰ ਸਿੰਘ, ਇਹਨਾਂ ਨਾਲ ਗੋਲੀਆਂ ਚੱਲੀਆਂ ਸੀ 2012 'ਚ, ਇਹਨਾਂ ਦੀ ਸੰਧੀ ਹੋ ਰਹੀ ਸੀ, ਇਹ ਬਾਬਾ ਜੀ ਦੀ ਸੰਧੀ ਹੋ ਰਹੀ ਸੀ ਇਹਦੇ ਨਾਲ, ਬਲਬੀਰ ਸਿੰਘ ਨਾਲ। ਇਹ ਦੁਸ਼ਟਾਂ ਨੂੰ, ਮਲੇਛਾਂ ਨੂੰ ਰਾਸ ਨਹੀਂ ਆਈ, ਬੁੱਢੇ ਦਲ ਦੀ ਇਕੱਤਰਤਾ ਹੀ ਰਾਸ ਨਹੀਂ ਆਈ। ਉਹ ਕਹਿੰਦੇ ਸੀ ਬਾਬਾ ਜੀ ਵੀ ਤੁਸੀਂ ਬੁੱਢੇ ਦਲ ਦੇ ਜਥੇਦਾਰ ਬਣ ਜਿਓ, ਵੀ ਮੈਨੂੰ ਚਾਹੇ ਖਜ਼ਾਨਚੀ ਬਣਾ ਦਿਓ, ਚਾਹੇ ਕੁਛ, ਵੀ ਵੱਡੇ ਜਥੇਦਾਰ 96 ਕਰੋੜੀ ਜਾਂ ਬਾਬਾ ਜੋਗਿੰਦਰ ਸਿੰਘ ਜੀ ਨੂੰ ਜਾਂ ਬਾਬਾ ਪ੍ਰੇਮ ਸਿੰਘ ਜੀ, ਜਿਹਨੂੰ ਤੁਹਾਡਾ ਮਨ ਕਰੇ ਉਹਨੂੰ ਬਣਾ ਦਿਓ ਵੀ ਤੁਸੀਂ ਇੱਕ ਵਾਰੀ। ਤੇ ਬਾਬਾ ਜੀ ਕਹਿੰਦੇ ਵੀ ਜਿਹੜਾ ਆਹ ਤਰੀਕ ਆ ਜਿਹੜੀ ਵੀ ਇਹ ਲੰਘ ਲੈਣ ਦੇ, ਵੀ ਫੇਰ ਆਪਾਂ ਕਰ ਲਾਂਗੇ। ਉਹਨੂੰ ਐ ਸੀ ਵੀ ਜੇ ਆਹ ਤਰੀਕ ਲੰਘ ਗਈ, ਚਾਹੇ ਘਾਟਾ ਹੁੰਦਾ ਚਾਹੇ ਵਾਧਾ, ਪਰ ਬਾਬਾ ਜੀ ਨੇ ਇਕੱਤਰਤਾ ਹੀ ਕਰ ਲੈਣੀ ਪੰਥ ਦੀ। ਪਰ ਇਹ ਮਲੇਛਾਂ ਨੂੰ ਰਾਸ ਨਹੀਂ ਆਇਆ, ਇਹਨਾਂ ਨੇ ਆਪ ਹੀ ਨਾਲ ਹੋ ਕੇ ਸਾਰਾ ਪਹਿਰਾ ਗਜਾਇਆ। ਕਿਤੇ ਹਣੀ ਇਹਨੂੰ ਸਤਨਾਮ ਸਿੰਘ ਉਹਨਾਂ ਨੂੰ ਪਤਾ ਨਹੀਂ ਸੀ ਵੀ ਬਾਬਾ ਜੀ ਲੱਸੀ 'ਚ ਜ਼ਹਿਰ ਆ, ਇਹਨਾਂ ਨੂੰ ਕਿਤੇ ਪਤਾ ਨਹੀਂ ਸੀ ਜੇ ਕੀ ਖੇਡ।
ਇਹ ਕੌਣ ਜਦੋਂ ਰੋਟੀ ਪਾਣੀ ਦਿੰਦਾ ਹੁੰਦਾ, ਕਿਸੇ ਵੀ ਜਥੇਦਾਰ ਦੀ ਗੱਲ ਕਰ ਲਈਏ ਬੁੱਢਾ ਦਲ ਦੇ ਵਿੱਚ, ਕੌਣ ਨੇੜੇ ਕੌਣ ਹੁੰਦਾ, ਉਹ ਰੋਟੀ ਦਿੰਦਾ ਕਿ ਕੋਈ ਵੀ ਦੇ ਸਕਦਾ?
ਗੜਵਈ ਹੁੰਦਾ ਇੱਕ, ਗੜਵਈ ਸਿੰਘ ਹੁੰਦਾ, ਗੜਵਈ ਸਿੰਘ ਨਾਲ ਹੁੰਦਾ ਸਦਾ ਹੀ, ਵੀ ਐਂ ਤਿਆਰ ਬਰ ਤਿਆਰ ਰਹਿਣਾ ਉਹਨੇ ਗੜਵਾ ਫੜ ਕੇ।
ਲਾਂਗਰੀ ਸਿੰਘ ਗੜਵਈ ਆ, ਲਾਂਗਰੀ ਸਿੰਘ ਆ, ਲਾਂਗਰੀ ਸਿੰਘ ਕੇ
ਹੁਣ ਉਹ ਸੀਗਾ, ਉਹ ਵੀ ਹੈ ਹੀ ਨਹੀਂ ਸੀ, ਇੰਨਾ ਮਸਤਾਨਾ ਲੋਲੜ ਜਿਹਾ ਹੀ ਸੀਗਾ, ਕਹਿਣ ਦਾ ਭਾਵ ਹੀ ਹੈ।
ਜਦੋਂ ਜ਼ਹਿਰ ਦਿੱਤਾ ਗਿਆ ਉਦੋਂ ਕੋਲ ਨਹੀਂ ਸੀਗਾ?
ਉਹ ਕੋਲ ਸੀਗਾ ਉਸੇ ਨੇ।
ਫਿਰ ਪ੍ਰਸ਼ਾਦਾ ਪਾਣੀ ਕਿਹਨੇ ਚੈੱਕ ਕੀਤਾ, ਕਿਵੇਂ ਉਹਨਾਂ ਤੱਕ ਪਹੁੰਚਿਆ ਇਹ?
ਉਹ ਬੰਦੇ ਨੂੰ ਬਾਬਾ ਜੀ ਕਰੰਟ ਲਾ ਲਾ ਕੇ ਉਹਦੀ ਕੁਝੀ ਮੇਨ ਪਾਰਟ ਉਹਦਾ ਖਤਮ ਕਰਤਾ, ਨਸਬੰਦੀ ਕਰਤੀ ਉਹਦੀ ਉਹ ਸੀਆਈ ਸਟਾਫ ਵਾਲਿਆਂ ਨੇ।
ਨਸਬੰਦੀ।
ਪਰ ਉਹ ਬੰਦੇ ਨੂੰ ਵੀ ਨਹੀਂ ਪਤਾ ਸੀ ਵੀ ਇਹ ਜ਼ਹਿਰ ਆ ਗਈ। ਚਲੋ ਹੁਣ ਆਪਾਂ ਤੇ ਜੋ ਮਰਜ਼ੀ ਕਹੀ ਜਾਈਏ, ਪਰ ਇਹ ਬੰਦਿਆਂ ਨੇ, ਉਹ ਬੰਦੇ ਨੂੰ ਕੀ ਪਤਾ ਸੀ ਵੀ ਜ਼ਹਿਰ ਆ, ਅਗਲੇ ਨੇ ਤਾਂ ਛਕਾ ਤੀ। ਉਹ ਕਹਿੰਦੇ ਸੌਣ ਤੋਂ ਪਹਿਲਾਂ ਛਕਾਉਣਾ ਗਾ, ਪਰ ਇਹ ਦਿੱਤੀ ਕਿਹਨੇ? ਗੁਰਦਿਆਲ ਸਿੰਘ ਨੇ। ਸਾਰਾ ਪਹਿਰਾ ਇਹਨਾਂ ਨੇ ਗਜਾਇਆ। ਫਿਰ ਲੱਸੀ 'ਚ ਇਹਨਾਂ ਨੇ ਬਾਬਾ ਜੀ ਗੋਲੀਆਂ ਰਲਾਈਆਂ ਐਲ ਪ੍ਰੈਸ ਦੀਆਂ, ਉਹ ਗੋਲੀਆਂ ਰਲਾ ਕੇ ਸਾਰੀ ਫੌਜ ਵੀ ਮੇਰੇ ਮੂੰਹ 'ਚੋਂ ਲੱਸੀ ਦਾ ਸਵਾਦ ਨਹੀਂ ਗਿਆ ਉਹਦਾ। ਬਾਬਾ ਜੀ ਮੈਂ ਆਪਦੇ ਪਿਓ ਨੂੰ ਅੱਜ ਵੀ ਚੇਤੇ ਕਰ ਰਿਹਾ, ਅੱਜ ਵੀ ਸਾਡੇ ਮਨ 'ਚ ਆ, ਅਸੀਂ ਉੱਤੋਂ ਨਹੀਂ ਕਹਿ ਰਹੇ, ਉੱਤੋਂ ਨਹੀਂ, ਸਾਡਾ ਮਨ ਰੋਂਦਾ ਸਾਨੂੰ। ਇਹ ਕਹਿੰਦਾ ਅਸੀਂ ਭਟਕਦੇ ਰਹੇ, ਭਟਕਦੇ ਦਾ ਰੁਲਦੇ ਤਾਂ ਅਸੀਂ ਰਹੇ ਹਾਂ। ਇਹ ਬੰਦਿਆਂ ਨੇ ਸਾਡਾ ਪਿਓ ਮਾਰਤਾ ਹੈਂ, ਇਹ ਆਪ ਮਲੇਸ਼ੀਆ ਭੱਜ ਗਏ। ਇਹ ਕਹਿੰਦਾ ਮੈਂ ਰੁਲਦਾ ਰਿਹਾ, ਮਲੇਸ਼ੀਆ ਰੁਲਦਾ ਰਿਹਾ ਇਹ।
ਮਲੇਸ਼ੀਆ ਭੱਜ ਗਏ ਭੈਣ ਦੇ ਲੋੜੇ।
ਬਾਬਾ ਜੀ ਸਾਨੂੰ ਪਤਾ ਸੀ ਕਿਵੇਂ ਦਿਨ ਕੱਟਿਆ। ਇਹ ਕਹਿੰਦਾ ਵੀ ਆਏ ਆ ਕਦੇ ਫਲਾਣਾ, ਪਰ ਇਹ ਬੰਦੇ ਨਾਲ ਸੀਗੇ ਬਾਬਾ ਜੀ ਨੂੰ ਮਰਾਉਣ 'ਚ, ਸਾਰਾ ਇਹਨਾਂ ਦਾ ਹੱਥ ਸੀਗਾ। ਇਹ ਅੱਜ ਜਿੰਨੇ ਮਰਜ਼ੀ ਸੁੱਚੇ ਸਵਿੱਤਰੇ ਬਣੀ ਜਾਣ ਵੀ ਇਹ ਮੋਰਚੇ ਨੂੰ ਖਰਾਬ ਕਰਨ ਆਏ ਸੀ। ਫਿਰ ਇਹ ਕਹਿੰਦਾ ਬੁੜੀਆਂ ਦੇ ਇਹ ਕਿਸੇ ਨਾ ਕਿਸੇ ਢੰਗ ਨਾਲ ਕਹਿੰਦਾ ਵੀ ਇਹਨੂੰ ਢੋਲ ਲਾਈਏ ਇਹਨਾਂ ਨੂੰ, ਇਹ ਬੰਦਿਆਂ ਨੂੰ।
ਤੁਸੀਂ ਉਹ ਵੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਵੀ ਇੰਨਾ ਟਾਈਮ ਤੋਂ ਅਸੀਂ ਵਿਚਰ ਰਹੇ ਹਾਂ, ਅਸੀਂ ਅਨੰਦਪੁਰ ਸਾਹਿਬ ਵੀ ਗਏ, ਅਸੀਂ ਫਤਿਹਗੜ੍ਹ ਸਾਹਿਬ ਵੀ ਗਏ, ਜਿੱਥੇ ਜਾਂਦੇ ਰਹੇ ਕੋਈ ਵੀ ਤਿਉਹਾਰ ਹੁੰਦਾ ਰਿਹਾ ਇਸ ਖਾਲਸੇ ਪੰਥ ਦਾ ਅਸੀਂ ਉੱਥੇ ਪਹੁੰਚਦੇ ਰਹੇ। ਕਹਿੰਦੇ ਉੱਥੇ ਕਿਉਂ ਨਹੀਂ ਮੇਰੇ 'ਤੇ ਅਟੈਕ ਕੀਤਾ? ਕਹਿੰਦੇ ਇੱਥੇ ਮੋਰਚੇ 'ਤੇ ਕਿਉਂ ਉਹਨਾਂ ਨੂੰ ਲੱਗਿਆ ਕਿ ਵੀ ਇੱਥੇ ਅਟੈਕ ਕਰ ਦਈਏ?
ਬਾਬਾ ਜੀ ਅਸੀਂ ਤੁਹਾਨੂੰ ਦੱਸੀ ਦਾ ਜਾਂਦਾ ਵੀ ਇਹ ਸਹਿ ਸੁਭਾਅ ਉੱਥੇ ਆਏ ਸੀ, ਸਾਡਾ ਤਾਂ ਕੋਈ ਮੋਰਚੇ ਤੇ ਕੋਈ ਅਟੈਕ ਕਰਨ ਦਾ ਸਾਡਾ ਮੂਡ ਹੀ ਨਾ ਕੋਈ ਉਹ ਨਹੀਂ ਸੀਗਾ।
ਹਾਂ, ਸਹਿ ਸੁਭਾਏ ਬਚਨ ਹੋਏ ਆ। ਹਾਂ, ਇਹ ਕਿਹੜਾ ਮਿੱਥ ਕੇ ਅਟੈਕ ਕਰਨਗੇ ਇਹਦੇ ਤਾਂ।
ਮਾਣੀ ਨੇ ਮਿੱਥ ਕੇ ਨਹੀਂ ਆਏ ਅਸੀਂ ਵੀ ਅਟੈਕ ਕਰਨਾ, ਸਾਨੂੰ ਪਤਾ ਸਾਡਾ ਮੋਰਚਾ ਸਾਡੇ ਇਲਾਕੇ ਸਾਰਾ।
ਹਾਂ ਹਾਂ,
ਤੁਸੀਂ ਕਿੰਨੇ ਜਣੇ ਗਏ ਸੀ ਪਹਿਲਾਂ, ਸਭ ਤੋਂ ਪਹਿਲਾਂ ਜਦੋਂ ਗੱਲ ਕਰਨ ਲਈ ਗਏ ਸੀ?
ਪਹਿਲਾਂ ਅਸੀਂ ਤਿੰਨ ਜਣੇ ਗਏ ਸੀਗੇ, ਸਿਰਫ ਗੱਲ ਅਸੀਂ ਨਮਸਕਾਰ ਕਰਨ ਗਏ ਸੀਗੇ, ਉਹ ਤਾਂ ਕੁਦਰਤੀ ਇਹ ਸਾਨੂੰ ਮਿਲ ਗਿਆ।
ਜੋ ਟੱਕਰ ਗਿਆ
ਅਸੀਂ ਇਹਨੂੰ ਕਿਹਾ ਵੀ ਭਾਈ ਉਹ ਵੀਡੀਓ ਡਿਲੀਟ ਕਰ ਦੇ ਜਿਹੜੀ ਤੂੰ ਪਾਈ ਆ, ਵੀ ਬਾਬੇ ਉਹਨੂੰ ਗੁਰਦਿਆਲ ਸਿੰਘ ਨੂੰ ਮਾਰਨ ਵਾਲੇ ਬਾਬੇ ਬਹਾਦਰ ਸਿੰਘ ਦੇ ਭਤੀਜੇ ਆ, ਉਹ ਜੇਲ੍ਹ 'ਚ ਆ, ਉਹ ਅੱਜ ਸਾਰਾ ਕੁਝ ਉਹਦਾ ਹੋ ਗਿਆ ਕਲੀਅਰ ਵੀ ਉਹਦਾ ਕੇਸ ਦਾ ਠੀਕ ਆ ਨਾ, ਫਾਈਨਲਾਂ ਤੇ ਪਹੁੰਚਣ ਵਾਲਾ, ਵੀ ਤੂੰ ਉਹ ਡਿਲੀਟ ਕਰ ਦੇ ਵੀਡੀਓ। ਠੀਕ ਆ।
ਕਿਹਦਾ ਨਾਮ ਕਿਹਦਾ ਲਿਆ ਸੀਗਾ ਜਦੋਂ ਵੀਡੀਓ ਤੁਸੀਂ ਡਿਲੀਟ ਕਰਵਾਉਣੀ ਸੀਗੀ, ਉਸ 'ਚ ਕਿਹਦਾ ਨਾਮ ਲਿਆ ਸੀ, ਕਿਹਨੇ ਵੀ ਸ਼ਹੀਦ ਕੀਤਾ ਬਾਬਾ ਜੀ ਨੂੰ?
ਸ਼ਹੀਦ ਥੋੜੀ ਉਹਦਾ ਮਾਰਿਆ ਗਾ, ਦੁਸ਼ਟ ਸੀ, ਨਿੰਦਕ ਸੀਗਾ, ਠੀਕ ਆ, ਫੜ ਲੈ ਪੀ ਕੇ ਦਾਰੂ।
ਨਹੀਂ, ਬਾਬਾ ਬਹਾਦਰ ਸਿੰਘ ਜੀ ਨੂੰ।
ਬਾਬਾ ਬਹਾਦਰ ਸਿੰਘ ਜੀ ਨੇ ਨਹੀਂ, ਅਸੀਂ ਗੁਰਦਿਆਲ ਸਿੰਘ ਨੂੰ ਮਾਰਿਆ ਸੀ।
ਹਾਂਜੀ।
ਇਹਨੇ ਸਾਡੇ ਖਿਲਾਫ ਬਾਬਾ ਜੀ ਦੇ ਦਲ ਪੰਥ ਖਿਲਾਫ ਵੀਡੀਓ ਪਾਈ ਸੀ ਵੀ
ਇਹ ਕੀ ਕਿਹਾ ਸੀਗਾ ਕਿ ਵੀ ਰਕਬੇ ਵਾਲਿਆਂ ਸਿੰਘਾਂ ਨੇ ਵੀ ਗੁਰਦਿਆਲ ਸਿੰਘ ਨੂੰ ਮਾਰਤਾ?
ਹਾਂ ਗੁਰਦਿਆਲ ਸਿੰਘ ਨੂੰ ਮਾਰ, ਗੁਰਦਿਆਲ ਸਿੰਘ ਨੂੰ ਮਾਰਦਾ, ਪਰ ਉਹ ਝੂਠ ਸੀਗਾ। ਕਹਿੰਦਾ ਰਕਬੇ ਉਹ ਕਰਦੇ ਰਹੇ, ਪਰ ਉਹ ਜਿਵੇਂ ਸਾਹਮਣੇ ਲਾ ਲਓ
ਨਹੀਂ, ਇਹ ਪੂਰੇ ਰਕਬੇ ਵਾਲੇ ਸਿੰਘਾਂ ਦਾ ਲਿਆ, ਪੂਰੇ ਦਲ ਦਾ ਨਾਮ ਲਿਆ ਕਿ ਇੱਕ
ਪਤਾ ਕਰ ਲੋ ਯਾਰ, ਇਹਨ ਕਲੀਅਰ।
ਦਲ ਦਾ ਨਹੀਂ
ਸਿੰਘ ਦਾ ਨਾਮ ਲਿਆ ਕਿ ਫਲਾਣੇ ਸਿੰਘ ਨੇ ਜਿਹੜਾ ਮਾਰਿਆ?
ਬਾਬਾ ਜੀ, ਨਾ ਉਹਨੇ ਕਿਸੇ ਦਾ ਨਹੀਂ ਰਿਹਾ, ਦਲ ਕੇ ਬੰਦੇ ਕਿਹਾ
ਰਕਬੇ ਵਾਲੇ ਦਲ ਕੇ ਬੰਦੇ ਕਿਹਾ ਉਹਨੇ
ਦਲ ਦੇ
ਉਹਨੇ।
ਬਾਬੇ, ਸੁਣ ਕੇ ਦੇਖੀ ਵੀਡੀਓ।
ਬੰਦੇ।
ਹਾਂ, ਦਲ ਦੇ ਬੰਦੇ ਕਿਹਾ ਉਹਨੇ, ਹੋਰ ਕਿਸੇ ਦਾ ਨਹੀਂ ਕਿਹਾ, ਕਹਿੰਦਾ ਦਲ ਦੇ ਬੰਦੇ ਸੀਗੇ।
ਹਾਂ ਹਾਂ, ਠੀਕ ਹੈ। ਹਾਂ, ਫਿਰ ਵੀ ਕਿਹਾ ਉਹਨੇ
ਪਰ ਅਸੀਂ ਬਾਬਾ ਜੀ ਸਾਡੇ ਕੋਈ ਉਹ ਸਪਸ਼ਟੀਕਰਨ
ਕੋਈ ਤੁਹਾਡੇ ਖਿਲਾਫ, ਦਲ ਦੇ ਖਿਲਾਫ, ਬਾਬਾ ਜੀ ਦੇ ਖਿਲਾਫ ਕੋਈ FIR ਦਰਜ, ਕੋਈ ਨਾਮ ਕਿਤੇ ਨਹੀਂ ਆਇਆ ਕੋਈ?
ਉਹ ਕੁਝ ਨਹੀਂ ਹੈ ਬਾਬੇ।
ਨਾ, ਨਾਮ ਨਹੀਂ ਬਾਬਾ ਜੀ, ਇਹ ਨੈੱਟ ਤੇ ਹੀ ਬੋਲ ਬੋਲ ਕੇ ਬਦਨਾਮੀ ਕਰਾ ਰਿਹਾ ਵੀ ਐਂ ਹੋ ਜੇ,
ਹੂੰ
ਹਾਂ
ਪਰ ਸੱਚ ਸੱਚ ਹੀ ਰਹਿਣਾ ਬਾਬਾ ਜੀ।
ਹੂੰ
ਹਾਂ।
ਕਹਿੰਦਾ ਕੂੜ ਨਿਖੁੱਟੈ ਨਾਨਕਾ ਊੜਕ ਸੱਚ ਰਹੇ, ਸੱਚ ਬਾਬਾ ਜੀ ਸੱਚ ਹੀ ਰਹਿਣਾ। ਇਹ ਬੰਦੇ ਜਿਹੜੇ ਦਾਅਵੇ ਪਏ ਇਹ ਕੋਈ ਨਹੀਂ, ਇਹ ਕਿਸੇ ਦਿਨ ਤਾਂ ਸੱਚ ਮੂਹਰੇ ਆਉਣਾ ਸੰਗਤਾਂ ਦੇ। ਇਹ ਬੰਦੇ ਫੇਮ ਦੀ ਖਾਤਰ ਜਾਂ ਕਿਵੇਂ ਵੀ ਕਹਿ ਰਹੇ ਨੇ ਹਨਾ, ਪਰ ਇਹ ਗੱਲਾਂ ਕੋਈ ਨਹੀਂ ਕਿਸੇ ਦਿਨ ਹੋਣਗੀਆਂ ਪੂਰੀਆਂ ਡਟ ਕੇ। ਇਹ ਕਹਿੰਦੇ ਨੇ ਵੀ ਅਸੀਂ ਲੈਣਾ ਜਿਵੇਂ ਬਦਲਾ ਜਾਂ ਫਲਾਣਾ, ਕੋਈ ਨਹੀਂ ਬਦਲਾ ਇਹਨਾਂ ਨੇ ਤਾਂ ਮਾਰਿਆ ਹੀ, ਕੀ ਲੈ ਲੈਣਗੇ ਬਦਲਾ। ਇਹ ਕਹਿੰਦੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਵੀਡੀਓ ਪਾਈ ਬਾਬੇ ਬਹਾਦਰ ਸਿੰਘ ਖਿਲਾਫ, ਤੁਸੀਂ ਕਿਉਂ ਨਹੀਂ ਪਾਈ ਬਈ ਬਾਬੇ ਨੂੰ ਮਾਰਿਆ ਗਾ, ਐਂ ਗੱਲਬਾਤ ਹੋਈ ਚੜ੍ਹਾਈ ਕਿਤੇ।
ਬਾਬਾ ਬਹਾਦਰ ਸਿੰਘ ਜੀ ਦੇ ਹੱਕ 'ਚ ਪਾਉਣੀ ਚਾਹੀਦੀ ਸੀਗੀ ਵੀ ਕਿ ਉਹਨਾਂ ਨੂੰ ਜਿਸ ਤਰੀਕੇ ਨਾਲ ਸ਼ਹੀਦ ਕੀਤਾ।
ਹਾਂਜੀ ਬਾਬਾ ਜੀ, ਬਾਬਾ ਬਹਾਦਰ ਸਿੰਘ ਜੀ ਨੂੰ ਸ਼ਹੀਦ ਕਰਾਉਣ 'ਚ ਇਹ ਬੰਦਿਆਂ ਦਾ ਹੱਥ ਸੀ। ਫੇਰ ਇਹ ਸ਼ਹੀਦ ਅਕਾਲੀ ਸ਼ਹੀਦ ਬਾਬਾ ਸੰਤਾ ਸਿੰਘ ਜੀ, ਬਾਬਾ ਸਰਜੀਤ ਸਿੰਘ,
ਹਰ ਇੱਕ ਪਹਾੜੇ ਕੇ ਟੱਟੂ ਕਹਿ ਰਿਹਾ ਦਾ। ਹਾਂ, ਅਕਾਲੀ ਫੂਲਾ ਸਿੰਘ ਨੂੰ ਗਲਤ ਬੋਲਿਆ
ਉਹ
ਅਕਾਲੀ ਫੂਲਾ ਸਿੰਘ ਜੀ
ਬਾਬੇ ਨੂੰ,
ਤਾਂ ਕਹਿੰਦੇ ਕਿ ਵੀ ਤੁਹਾਡੇ ਪਹਿਲਾਂ ਸਿੰਘ
ਨੂੰ,
ਕਹਾ ਮਰ ਗਏ ਉਹਦਾ।
ਮਰੇ ਨਹੀਂ ਕਹਿੰਦੇ।
ਹਾਂ, ਫਿਰ ਕਿਹਾ ਇਹਨਾਂ ਜਥੇਦਾਰ ਮਰੇ ਨਹੀਂ ਥਰੇਗਾ।
ਇਹ ਉਹੀ ਗੱਲ ਉਹ ਕਹਿੰਦਾ ਮਰੇ। ਬਾਬਾ ਜੀ ਤੁਸੀਂ ਦੱਸੋ, ਮਰਦੇ ਆਮ ਲੋਕ ਹੁੰਦੇ ਆ, ਸ਼ਹੀਦ ਅਮਰ ਹੁੰਦੇ ਨੇ, ਸ਼ਹੀਦ ਕਦੇ ਮਰਦੇ ਨਹੀਂ ਹੁੰਦੇ।
ਹਾਂ, ਫਿਰ ਉਹ ਕਿਆ ਗੱਲ ਹੋਈ, ਜਥੇਦਾਰ ਮਰੇ ਨਹੀਂ ਥਰੇਗਾ। ਹਾਂ, ਮਰਦੇ ਨਹੀਂ ਹੈ ਬਾਬਾ ਅਕਾਲੀ ਫੂਲਾ ਸਿੰਘ
ਇਹ ਕਹਿੰਦਾ ਸ਼ਹੀਦ ਅਮਰ ਨਹੀਂ ਹੁੰਦੇ। ਇਹ ਸਾਨੂੰ ਸਪਸ਼ਟੀਕਰਨ ਦੇ ਦੇ, ਸ਼ਹੀਦ ਅਮਰ ਹੁੰਦੇ ਆ, ਇਹਦੇ ਵਰਗੇ ਮਲੇਸ਼ ਮਰਦੇ ਹੁੰਦੇ ਨੇ।
ਭਾਈ। ਬਾਬਾ ਅਕਾਲੀ ਫੂਲਾ ਸਿੰਘ ਹੈ ਨਾ ਜੋ, ਉਹ ਬਹੁਤ ਤਗੜੀ ਚੀਜ਼ ਆ, ਕੋਈ ਛੋਟੀ ਮੋਟੀ ਨਹੀਂ ਪਾਵਰ।
ਇਹ ਕਹਿੰਦਾ ਬਾਬਾ ਜੀ, ਇਹ ਕਹਿੰਦਾ ਮੈਂ ਬਾਬੇ ਲੋਟ ਚੜੂੰਗਾ ਬਾਬੇ।
ਯੋ ਬਾਬਾ ਹਨੂਮਾਨ ਸਿੰਘ ਕੇ ਮੇਲੇ ਲੱਗ ਰਹੇ ਬਾਬੇ ਉਰੇ, ਇਹ ਜੋੜ ਮੇਲੇ ਦੇਖ ਲੈ ਕਿੱਡੇ ਮਨਾਏ ਜਾ ਰਹੇ ਹੈ ਹਨਾ। ਯੋ ਕਹਾ ਬਾਬਾ ਅਕਾਲੀ ਫੂਲਾ ਸਿੰਘ ਨੂੰ ਕਹਾ ਮਰਿਆ ਕਹਾ ਤਾਂ ਬਾਬੇ ਸ਼ਹੀਦ ਹੋਇਆ। ਜੇ ਉਹ ਨਾ ਕੁਰਬਾਨੀ ਦਿੰਦਾ ਨਾ, ਆਪਣੀਆਂ ਧੀਆਂ ਭੈਣਾਂ ਇੱਧਰ ਤੇ ਚੱਕ ਚੱਕ ਕੇ ਮਲੇਸ਼ ਲੈ ਕੇ ਜਾ ਰਹੇ ਤੇ ਉੱਧਰ ਨੂੰ, ਠੀਕ ਹੈ ਕਿ ਨਹੀਂ?
ਹਾਂਜੀ ਬਾਬਾ ਜੀ ਬੁੱਢੇ ਦਲ ਦੇ
ਅਬਦਾਲੀ ਵਰਗੇ ਭੈਣ ਜੋ ਆਪਣੀਆਂ ਧੀਆਂ ਭੈਣਾਂ ਚੱਕ ਰਹੇ ਤੇ। ਫਿਰ ਇਸ ਨੇ ਕਿਹਾ ਬਾਬੇ ਵੀ ਪਹਾੜੇ ਕੇ ਟੱਟੂ, ਮੈਂ ਇਹਨੂੰ ਦੱਸਦੇ ਹਾਂ ਵੀ ਬਾਤ ਸੁਣ ਲੈ ਮੇਰੀ ਗੱਲ, ਤੂੰ ਸਿੰਘਾਂ ਨੂੰ ਕਹੀ ਜਾ ਰਿਹਾ ਪਹਾੜੇ ਕੇ ਟੱਟੂ, ਫਲਾਣਾ ਟੱਟੂ, ਲੈ ਧਮਕਾਣਾ ਟੱਟੂ, ਤੇਰਾ ਬੰਦਾ ਦੇਣਾ ਬਣਾ ਬਾਬੇ, ਠੀਕ ਹੈ ਕਿ ਨਹੀਂ?
ਤੁਸੀਂ ਜਿਵੇਂ
ਤੂੰ ਪੰਥ ਮਾ ਉਰੇ ਆ, ਪੰਥ ਮਾ ਆਣ ਕੇ ਉਰੇ ਤੇਰਾ ਪੰਥ ਮਾ ਹੀ ਨਿਬੜਨਾ ਜੋ ਨਿਬੜਨਾ, ਬਾਹਰ ਜਿੱਥਾ ਮਰਜ਼ੀ ਭੱਜ ਲੈ ਤੂੰ
ਉਹ ਤਾਂ ਕਹਿ ਰਹੇ ਕਿ ਮੈਂ ਉਹ ਕਹਿੰਦੇ ਇੱਕ ਉਹ ਤਾਂ ਕਹਿੰਦੇ ਮੈਂ ਆ ਰਿਹਾ ਸੀਗਾ, ਫਰਲਾ ਲੈਣਾ ਸੀਗਾ ਬਾਬਾ ਜੀ ਤੋਂ।
ਬਾਬੇ, ਫੜ ਲਾ ਤਾਂ ਇਹਨੂੰ ਚੰਗਾ ਦਿੰਦੇ।
ਫਰਲਾ ਦਾ ਇਹਨੂੰ ਦੇ ਕੇ ਤੋਰਾਂਗੇ ਚੰਗੀ ਤਰ੍ਹਾਂ, ਫਰਲਾ ਇਹਨੂੰ ਮਲੇਸ਼ ਨੂੰ ਦੇਣਾ ਅਸੀਂ।
ਹਾਂ ਹਾਂ
ਇੱਕ ਤਾਂ ਇਹ ਸਾਡੇ ਖਿਲਾਫ ਵੀਡੀਓਆਂ ਪਾਈ ਜਾਂਦਾ, ਉੱਤੋਂ ਅਸੀਂ ਇਹਨੂੰ ਫਰਲਾ ਤੇ ਇਹਨੂੰ ਚੰਗੀ ਤਰ੍ਹਾਂ ਦੇ ਕੇ ਤੋਰਾਂਗੇ।
ਹਾਂ ਹਾਂ।
ਠੀਕ ਆ ਕਿ ਨਹੀਂ? ਐ ਨਹੀਂ ਗੱਲਬਾਤ ਹੁੰਦੀ ਬਾਬਾ ਜੀ।
ਬਾਕੀ ਰਹੀ ਗੱਲ ਸੁਲੱਖਣ ਸਿੰਘ ਵੀ ਉਰੀ ਖੜਿਆ ਦੇਖ ਬਾਬੇ।
ਅੱਛਾ, ਜਿਵੇਂ ਇਹ ਸਾਰੇ ਸੁਲੱਖਣ ਸਿੰਘ ਜੀ ਨਾਲ ਵੀ ਗੱਲ ਕਰਾਂਗੇ, ਮੈਂ ਤੁਹਾਡੇ ਤੋਂ ਇਹ ਅਖੀਰਲਾ ਸਵਾਲ ਲੈਣਾ ਚਾਹਾਂਗਾ।
ਸਾਤਾ ਜੀ
ਜੇ ਇਹ ਹੁਣ ਸਾਰੀਆਂ ਗੱਲਾਂ ਹੋਈਆਂ, ਉਹਨਾਂ ਨੇ ਵੀਡੀਓ ਪਾਈ, ਉਹਨਾਂ ਨੇ ਕਿਹਾ ਜੇ ਇੱਧਰੋਂ ਤੁਸੀਂ ਦਲ ਵੱਲੋਂ ਚਾਹੁੰਦੇ ਹੋ, ਪੂਰਾ ਰਕਬੇ ਵਾਲਾ ਦਲ ਚਾਹੁੰਦਾ ਹੈ ਕਿ ਵੀ ਹੁਣ ਕੋਈ ਗੱਲਬਾਤ ਨਾ ਹੋਵੇ, ਕੋਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਨਾ ਉਹਨਾਂ ਵੱਲੋਂ ਪਵੇ ਨਾ
ਵੀ ਗੱਲ ਬਾ ਹਾਂ ਵੀ ਵੀਡੀਓ
ਨਾ ਨਾ ਬਸ ਬਸ,
ਤੁਹਾਡੇ ਵੱਲੋਂ ਪਵੇ, ਐਵੇਂ ਦਾ ਕੁਝ ਚਾਹੁੰਦੇ ਹੋ?
ਜੀ ਹਾਂ, ਅਸੀਂ ਕੁਛ ਨਹੀਂ ਚਾਹੁੰਦੇ, ਅਸੀਂ ਵਿਵਾਦ ਨਹੀਂ ਚਾਹੁੰਦੇ, ਠੀਕ ਆ ਨਾ, ਵੀ ਜਾਂ ਕੋਈ ਲੋਕ ਤਮਾਸ਼ਾ ਦੇਖਣ, ਠੀਕ ਆ, ਪੰਥ ਦਾ ਵੀ ਅਸੀਂ ਐ ਨਹੀਂ ਚਾਹੁੰਦੇ ਵੀ ਜੋ ਹੋ ਗਿਆ ਗੱਲਾਂ ਤੇ ਮਿੱਟੀ ਪਾਈ ਜਾਵੇ।
ਹਾਂ, ਤਰਦਾ ਹੀ ਚਾਹਾਂ ਪੰਥ ਕੀ। ਹਾਂ,
ਪਰ ਜੇ ਕੋਈ ਗੱਲਬਾਤ ਕਰਨੀ ਆ ਤਾਂ ਸਾਹਮਣੇ ਆ ਕੇ ਆਮੋ ਸਾਹਮਣੇ ਕਰ ਲਈ ਟੱਕਰ ਕੇ।
ਪੰਥ ਮਾਨ ਕੇ ਗੱਲ ਕਰੇ ਯਾਰ ਬਾਬੇ।
ਜੇ ਕਿਸੇ ਨੇ ਜੇ ਕੋਈ ਕਹਿੰਦਾ ਨਾ ਵੀ ਅਸੀਂ ਐਂ ਕਰ ਦਾਂਗੇ ਫਲਾਣਾ ਕਰਦਾ, ਭਾਈ ਅਸੀਂ ਮਿੱਥ ਕੇ ਨਹੀਂ ਆਏ ਸੀ।
ਹਾਂ ਹਾਂ ਹਾਂ।
ਹਣੀ ਸਿੰਘ ਚੇਤਾ ਰੱਖੀ, ਸਤਨਾਮ ਸਿਆ ਇਹਦਾ ਉਰਫ ਹਣੀ, ਅਸੀਂ ਇਹਨੂੰ ਹਣੀ ਕਹਿੰਦੇ ਰਹੇ।
ਆਹ ਕਹਾ ਮੈਂ ਬੰਦੂਕ ਲੋਡ ਕਰੀ ਵੀ ਤੀ ਬਾਬੇ, ਇਹਨੇ ਕਿਹਾ ਕਹਾ ਮੈਂ।
ਚਲੋ ਇਹ ਕਹਿੰਦਾ ਕਸ਼ਹਿਰੇ ਤੋਂ ਹੁੰਦਾ, ਐਡਾ ਮੈਂ ਬਾਬਾ ਜੀ ਬੇਸੁਰਤ ਨਹੀਂ ਸੀਗਾ।
ਹਾਂ।
ਕਹਿੰਦਾ ਮੈਂ ਨੰਗਾ ਨਵਾਉਂਦਾ ਰਿਹਾ ਫਲਾਣਾ, ਇਹ ਗੱਲਾਂ ਸਭ ਝੂਠੀਆਂ ਨੇ। ਉਹ ਐਡਾ ਵੀ ਮੈਂ ਨਿੱਕਾ ਨਹੀਂ ਹੁੰਦਾ ਸੀ। ਆਹ ਤੁਹਾਨੂੰ ਸਾਹਮਣੇ
ਉਹ ਕਹਿੰਦੇ ਕਿ ਜਦੋਂ ਸਤਨਾਮ ਸਿੰਘ ਕਹਿੰਦੇ ਜਦੋਂ ਆਏ ਜੱਗਾ ਸਿੰਘ ਸਾਈਡ ਤੇ ਖੜੇ ਰਹੇ, ਉਹਨਾਂ ਨੇ ਤਾਂ ਮਿਆਨ ਨੂੰ ਵੀ ਹੱਥ ਨਹੀਂ ਪਾਇਆ, ਉਹ ਤਾਂ ਦੇਖਦੇ ਰਹੇ ਖੜ ਕੇ ਵੀ ਜਿਹਨੂੰ ਅਸੀਂ ਪਾਲਿਆ ਕਹਿੰਦੇ ਬੱਚਿਆਂ ਵਾਂਗੂ।
ਬਾਬਾ ਜੀ ਮੈਂ ਦੇਖ ਕਿਉਂ ਰਿਹਾ, ਮੈਂ ਸਾਈਡ ਤੇ ਤਾਂ ਖੜਾ ਸੀ, ਮੈਂ ਕਿਹਾ ਕੋਈ ਬੰਦਾ ਵਾਰ ਨਾ ਕਰਦੇ, ਡਾਂਗ ਮੇਰੀ ਮੋਢੇ ਤੇ ਸੀ, ਮੈਂ ਕਿਹਾ ਕੋਈ ਬੰਦਾ ਵਾਰ ਨਾ ਕਰੇ ਤਾਂ ਮੈਂ ਪਿੱਛੇ ਸੀਗਾ, ਠੀਕ ਆ।
ਖੜੇ ਸੀ ਤੁਸੀਂ ਸਾਈਡ ਤੇ ਕਿ ਵਿੱਚ ਸੀਗੇ?
ਫਿਰ ਇਹਨੇ ਸਿੰਘਾਂ ਨੂੰ ਜਦੋਂ ਧੱਕਾ ਮਾਰਿਆ ਜਾਂ ਗੱਲਬਾਤ ਕੀਤੀ, ਫੇਰ ਬਾਬਾ ਜੀ ਮੂਹਰੇ ਹੋਣਾ ਪਿਆ।
ਠੀਕ ਹੈ, ਫੇਰ ਮੂਹਰੇ ਹੋਣਾ ਪਿਆ।
ਤੇ ਇੱਧਰ ਸੁਲੱਖਣ ਸਿੰਘ ਨੇ, ਤੇ ਇਹ ਕਿਉਂਕਿ ਉਸ ਦਿਨ ਉੱਥੇ ਸੀਗੇ, ਇਹ ਕਹਿ ਰਹੇ ਸੀਗੇ ਪੁਲਿਸ ਨੂੰ ਵੀ, ਜਿਹੜਾ ਬਿਆਨ ਲਿਖਾ ਰਹੇ ਸੀਗੇ ਕਿ ਮੇਰੇ ਇੱਥੇ ਉਹਨਾਂ ਨੇ ਕੁਝ ਸੱਟ ਮਾਰੀ ਹੈ ਜ਼ੋਰ ਨਾਲ, ਇਸ ਤਰੀਕੇ ਨਾਲ ਪੁੱਠੀ ਕਰਕੇ
ਸੁਲੱਖਣ ਸਿੰਘ।
ਹਾਂ, ਗੰਡਾਸਾ।
ਗੰਡਾਸਾ ਸੀਗਾ, ਸਾਹ ਵੀ ਨਹੀਂ ਆ ਰਿਹਾ ਸੀਗਾ। ਹਾਲਾਂਕਿ ਇਹ ਉੱਥੇ ਰੋ ਵੀ ਰਹੇ ਸੀਗੇ ਜਦੋਂ ਵੱਜੀ, ਕਿਉਂਕਿ ਸੱਟ ਬਹੁਤ ਭੈੜੀ ਵੱਜੀ ਸੀਗੀ।
ਵੀਡੀਓ ਦੇਖੀ ਹੈ?
ਤੁਸੀਂ ਸਾਰੇ ਬਿਆਨ ਦਿੱਤੇ ਸੀਗੇ ਉੱਥੇ ਪੁਲਿਸ, ਤੁਸੀਂ ਵੀ ਦਿੱਤੇ, ਜਿਨ੍ਹਾਂ ਦੇ ਹੋਰਾਂ ਦੇ ਸੱਟਾਂ ਵੱਜੀਆਂ, ਹੱਥਾਂ ਤੇ ਗੁੱਜੀਆਂ ਵੱਜੀਆਂ, ਉਹਨਾਂ ਨੇ ਵੀ ਬਿਆਨ ਦਿੱਤੇ ਕਿ ਸਾਡੇ ਨਾਲ ਇਸ ਤਰੀਕੇ ਨਾਲ ਧੱਕਾ ਕੀਤਾ, ਸਾਨੂੰ ਤਾਂ ਜਾਨੋਂ ਮਾਰਨ ਲਈ ਆ ਗਏ ਸੀ ਬਾਬਾ ਸਤਨਾਮ ਸਿੰਘ। ਤੁਹਾਨੂੰ ਉਦੋਂ ਉਹਨਾਂ ਦੇ ਹੱਕ 'ਚ ਕਿਉਂ ਖੜਨਾ ਪਿਆ ਤੇ ਤੁਸੀਂ ਅੱਜ ਫਿਰ ਇੱਥੇ ਬਾਬਾ ਰਕਬੇ ਵਾਲਿਆਂ ਦਲ ਦੇ ਵਿੱਚ ਆ ਕੇ ਖੜ ਕੇ ਇਹਨਾਂ ਦੇ ਹੱਕ 'ਚ ਇੱਕ ਗੱਲ ਕਰਦੇ ਹੋ? ਕਿਉਂ ਆਏ ਹੋ ਇੱਥੇ, ਕਿਉਂ ਗੱਲ ਕਰਨ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲੀ ਗੱਲ ਤਾਂ ਇੱਥੇ ਆਉਣ ਦਾ ਮਸਲਾ ਇਹ ਆ, ਹਾਂ ਇਹ ਗੁਰੂ ਦਾ ਪੰਥ ਆ, ਬੁੱਢਾ ਦਲ ਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਇੱਥੇ ਸਾਨੂੰ ਆਉਣਾ ਨਹੀਂ ਨਹੀਂ ਨਹੀਂ, ਇਹ ਬਾਬਾ ਜੀ
ਫਿਰ ਤੁਸੀਂ ਪਹਿਲਾਂ ਕਦੋਂ ਕਿਉਂ ਨਹੀਂ ਆਏ? ਫਿਰ ਤੁਸੀਂ ਉੱਥੇ ਕਿਉਂ ਸੀਗੇ? ਤੁਸੀਂ ਇਹ ਦੋ ਤਰਫਾ ਗੱਲ ਨਹੀਂ ਹੋ ਗਈ, ਤੁਸੀਂ ਉੱਧਰ ਵੀ ਹੋਏ ਤੇ ਇੱਧਰ ਵੀ ਹੋਏ।
ਸੁਣੋ ਸੁਣੋ ਮਹਾਰਾਜ ਜੀ, ਮੈਂ ਨਾ ਸਤਨਾਮ, ਜਦੋਂ ਅਸੀਂ ਬਾਬਾ ਬਹਾਦਰ ਸਿੰਘ ਜੀ ਦੇ ਨਾਲ ਰਹਿੰਦੇ ਸੀ ਨਾ, ਉਦੋਂ ਸਤਨਾਮ ਸਿੰਘ ਵੀ ਸਾਡੇ ਨਾਲ ਰਹਿੰਦਾ ਸੀ, ਜੱਗਾ ਸਿੰਘ ਨੂੰ ਪਤਾ, ਤਾਂ ਮੈਂ ਉਹਨੂੰ ਜਾਣਦਾ। ਤੇ ਜੱਗਾ ਸਿੰਘ ਉਹਨਾਂ ਨੂੰ, ਭਾਨ ਸਿੰਘ ਉਹਨਾਂ, ਹੋਰ ਜਿਹੜੇ ਆਪਣੀਆਂ ਫੌਜਾਂ, ਇਹਨਾਂ ਨੂੰ ਵੀ ਅਸੀਂ ਜਾਣਦੇ ਹਾਂ। ਤਾਂ ਕਰਕੇ ਬਾਬਾ ਜੀ ਇਹ ਗੱਲ ਹੋਈ ਆ। ਤੇ ਪੰਥ 'ਚ ਤਾਂ ਅਸੀਂ ਪਹਿਲੀ ਵਾਰ ਥੋੜ੍ਹਾ ਆਏ ਆ, ਸ਼ੁਰੂ ਤੋਂ ਹੀ ਆਉਂਦੇ ਆ ਜੀ। ਹਾਂਜੀ
ਤੁਹਾਨੂੰ ਫਿਰ ਉੱਥੇ ਉਸ ਵੇਲੇ ਮੋਰਚੇ ਤੇ ਉੱਧਰ ਕਿਉਂ ਖੜਨਾ ਪਿਆ? ਜੇ ਜੱਗਾ ਸਿੰਘ ਜੀ ਸੱਚ ਕਹਿ ਰਹੇ ਨੇ, ਬਾਬਾ ਜੀ ਦਾ ਜੇ ਅਗਰ ਕਤਲ ਹੋਇਆ, ਇਹ ਚੀਜ਼ਾਂ ਹੋਈਆਂ, ਤੁਹਾਨੂੰ ਇਹ ਪਹਿਲਾਂ ਚੀਜ਼ਾਂ ਦਿਖ ਨਹੀਂ ਰਹੀਆਂ ਸੀ ਕਿ ਸਾਡੇ ਨਾਲ ਇਹ ਧੱਕਾ ਹੋਇਆ ਕਿ ਅਸੀਂ ਸਤਨਾਮ ਸਿੰਘ ਨਾਲ ਖੜ ਰਹੇ ਹਾਂ?
ਬਾਬਾ ਜੀ, ਮੈਂ ਨਾ ਉੱਥੋਂ 3-4 ਦਿਨ ਹੋ ਗਏ ਸੀ, ਮੈਂ ਉੱਥੇ ਗਿਆ ਹੋਇਆ ਸੀ ਉਹਦੇ ਕੋਲੇ, ਕਿਉਂਕਿ ਮੈਂ ਉਹਨੂੰ ਵੀ ਜਾਣਦਾ ਸੀ, ਫੌਜਾਂ ਨੂੰ ਵੀ ਜਾਣਦਾ ਸੀ। ਉਹਦੇ ਕੋਲ ਰਹਿ ਰਿਹਾ ਸੀਗਾ ਤੇ ਮੇਰਾ ਵੀ ਕੋਈ ਐਂ ਨਹੀਂ ਸੀਗਾ ਵੀ ਇਹਨਾਂ ਦੇ ਵਾਰ ਕਰੂੰਗਾ ਜਾਂ ਇਹਨਾਂ ਦਾ ਵੀ ਐਂ ਨਹੀਂ ਸੀਗਾ ਮੇਰੇ 'ਤੇ ਕੋਈ ਵਾਰ ਕਰੂਗਾ। ਉਹ ਤਾਂ ਮੈਂ ਉੱਥੇ ਖੜਿਆ ਸੀ ਬਸ ਬਾਬਾ ਜੀ, ਇਹੀ ਗੱਲ ਹੋਈ ਆ।
ਤੁਹਾਨੂੰ ਪਤਾ ਨਹੀਂ ਸੀ ਕਿ ਵੀ ਕਿਹਨਾਂ ਵੱਲੋਂ ਅਟੈਕ ਹੋਇਆ, ਕੌਣ ਨੇ, ਕੋਈ ਇਦਾਂ ਦਾ ਕੁਝ ਪਤਾ ਨਹੀਂ ਸੀਗਾ?
ਨਹੀਂ, ਇਹ ਤਾਂ ਹੈਗੇ ਤਾਂ ਚਲੋ ਆਪਣੀਆਂ ਹੀ ਫੌਜਾਂ, ਦਲ ਪੰਥ ਦੀ ਕਹਿ ਲਓ ਜਾਂ ਬਾਹਰ ਦੀ ਕਹਿ ਲਓ, ਹੈ ਤਾਂ ਸਾਰੇ ਦਲ ਪੰਥ ਦੇ ਹੁੰਦੇ ਆ ਨਿਹੰਗ ਸਿੰਘ।
ਤੁਸੀਂ ਹੁਣ ਦਲ ਦੇ ਵਿੱਚ ਆਏ ਹੋ, ਤੁਹਾਨੂੰ ਐਕਸੈਪਟ ਕਰ ਲਿਆ ਦਲ ਨੇ, ਤੁਸੀਂ ਹੁਣ ਇਹਨਾਂ ਦੇ ਵਿੱਚ ਵਿਚਰੋਗੇ ਜਾਂ ਫਿਰ ਇੱਥੇ ਮਾਫੀ ਮੰਗਣ ਆਏ ਹੋ ਤੁਸੀਂ?
ਬਾਬਾ ਜੀ, ਪਹਿਲੀ ਗੱਲ ਤਾਂ ਜੀ ਮੈਂ ਇੱਥੇ ਵਿਚਰਦਾ ਹੀ, ਮਤਲਬ ਐ ਸਮਝ ਲਓ ਵੀ ਵਿਚਰਦਾ ਹੀ ਆ। ਦੂਸਰੀ ਗੱਲ ਮਾਫੀ ਦੀ ਆ, ਪਹਿਲਾਂ
ਪਰ ਇਹਨਾਂ ਲੱਗਦਾ, ਇਹਨਾਂ ਦੇ ਚਿਹਰਿਆਂ ਤੋਂ ਐਂ ਲੱਗ ਰਿਹਾ ਕਿ ਵੀ ਤੁਹਾਡੇ ਤੇ ਵਿਸ਼ਵਾਸ ਨਹੀਂ ਹੋਣਾ, ਕਈ ਗੱਲਾਂ ਇਹੋ ਜਿਹੀਆਂ ਵੀ ਜਿਹੜੀਆਂ ਕਰ ਦਿੱਤੀਆਂ ਤੁਸੀਂ।
ਨਹੀਂ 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 ਬਾਬਾ ਜੀ, ਐਡੀ ਮੇਰਾ ਇਹਨਾਂ ਨਾਲ ਐਡਾ ਕੋਈ ਮਸਲਾ ਨਹੀਂ, ਇਹਨਾਂ ਨੂੰ ਪਤਾ ਅਸੀਂ ਭਾਈ ਆ ਸਾਰੇ। ਬਾਕੀ ਗੱਲ ਮਾਫੀ ਮੰਗਣ ਦੀ ਆ, ਮਾਫੀ ਤਾਂ ਚਾਹੇ ਮੈਂ ਤਾਂ ਪੰਜ ਪੰਜ ਵਾਰ 10-10 ਵਾਰ ਮੰਗ ਲੈਂਦਾ ਬਾਬਾ ਜੀ, ਮਹਾਰਾਜ ਦਾ ਬਾਣਾ ਸੱਚੇ ਪਾਤਸ਼ਾਹ ਜੀ ਦਾ, ਸਾਰੇ ਸਿੰਘਾਂ ਦੇ ਇੱਕ ਵਾਰ ਕੀ ਲੱਖ ਵਾਰ ਮਾਫੀ ਮੰਗ ਸਕਦੇ ਆ ਬਾਬਾ ਜੀ।
ਤੁਸੀਂ ਐਕਸੈਪਟ ਕਰਦੇ ਹੋ, ਪ੍ਰਵਾਨ ਕਰਦੇ ਹੋ ਇਹਨਾਂ ਨੂੰ ਕਿ ਵੀ ਇਹਨਾਂ ਨੇ ਜੇ ਗਲਤੀ ਕੀਤੀ ਕੋਈ ਹੋਏ?
ਮੇਰੀ ਤਾਂ ਇਹਨਾਂ ਨਾਲ ਪਿਆਰ ਆ ਪਹਿਲਾਂ ਤੋਂ।
ਅਸੀਂ ਜਦੋਂ ਗਏ ਗੱਲ ਕਰਨ, ਜਦੋਂ ਸਾਡੇ ਸਿੰਘ ਦਾ ਗਲਾ ਫੜਿਆ ਇੱਕ ਨੇ, ਇਹਨੇ ਇੱਧਰਲੇ ਦੋਨੇ ਹੱਥ ਫੜਿਆ ਜੀ। ਇਹ ਨਾਲ ਸੀ ਉਸ ਟਾਈਮ, ਇਹ ਹੁਣ ਚਾਹੇ ਮੁੱਕਰਦਾ ਪਿਆ ਵਾ, ਇਹਨੇ ਉਸ ਟਾਈਮ ਸਾਡੇ ਸਿੰਘ ਦਾ ਹੱਥ ਫੜਿਆ। ਅਸੀਂ ਹਾਲਾਂਕਿ ਇਹਨਾਂ ਨਾਲ ਗੱਲ ਕਰਨ ਗਏ ਸੀ, ਜੋ ਦੁਬਾਰੇ ਗੱਲ ਕਰਨ ਗਏ, ਸਾਰਿਆਂ ਨੂੰ ਪਹਿਲਾਂ ਤਲਵਾਰ ਹੀ ਇਹਨੇ ਕੱਢੀ ਜੀ।
ਹੂੰ ਪਰ ਹੁਣ ਤੁਸੀਂ ਐਕਸੈਪਟ ਕਰਦੇ ਹੋ, ਬਾਬਾ ਜੀ ਨੇ ਐਕਸੈਪਟ ਕਰ ਲਿਆ ਕਿ ਚਲੋ ਕੋਈ ਨਹੀਂ, ਪੰਥ 'ਚ ਆਏ ਨੇ ਪ੍ਰਵਾਨ।
ਬਾਬਾ ਜੀ ਮਹਾਰਾਜ ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਠੀਕ ਆ ਜੀ। ਇਹ ਸਾਡਾ ਕੋਈ ਸਾਡੇ ਨਾਲ ਇਹਨਾਂ ਦਾ ਕੋਈ ਨਿੱਜੀ ਵੈਰ ਨਹੀਂ ਹੈਗਾ, ਠੀਕ ਆ। ਪਰ ਜੇ ਇਹਨਾਂ ਨੇ ਵਾਰ ਕੀਤਾ ਸੀ ਤਾਂ ਇਹਨਾਂ ਤੇ ਵਾਰ ਹੋਇਆ ਸੀਗਾ ਜੀ।
ਇਹਨਾਂ ਨੇ
ਸਾਡਾ ਕੋਈ ਨਿੱਜੀ ਵਾਰ ਨਹੀਂ, ਜੇ ਸਾਡੇ ਕਿਸੇ ਭਚੰਗੀ ਦੇ ਜਾਂ ਕਿਸੇ ਦੇ ਫੌਜ ਦੇ ਲੱਗ ਜਾਂਦੀ ਤਲਵਾਰ ਜਾਂ।
ਇਹਨਾਂ
ਅੱਛਾ, ਅਖੀਰਲਾ ਸਵਾਲ ਲੈਣਾ ਚਾਹਾਂਗਾ ਮੈਂ, ਇਸ ਨੂੰ ਇੱਥੇ ਹੀ ਐ ਖਤਮ ਕੀਤਾ ਜਾਵੇ ਜਾਂ ਫਿਰ ਉਹਨਾਂ ਦੇ ਨਾਲ ਬੈਠ ਕੇ ਕੋਈ ਗੱਲਬਾਤ ਕੀਤੀ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਖਾਲਸਾ ਬੁੱਢਾ ਦਲ ਪੰਥ ਹੈ ਜੀ। ਉਹਨਾਂ ਨੂੰ ਆ ਕੇ ਸਤਨਾਮ ਸਿੰਘ ਨੂੰ ਇੱਥੇ ਬਾਬਿਆਂ ਮੂਹਰੇ ਮਾਫੀ ਮੰਗਣੀ ਪੈਣੀ ਹੈ, ਜੋ ਉਹ ਸੋਸ਼ਲ ਮੀਡੀਆ ਤੇ ਬੋਲ ਰਿਹਾ ਹੈ ਗਲਤ
ਪੈਣੀ ਹੈ ਬਾਈ।
ਉਹ ਤਾਂ ਕਹਿੰਦੇ ਮੈਂ ਆ ਹੀ ਰਿਹਾ ਸੀਗਾ, ਫਰਲਾ ਲੈਣ ਆ ਰਿਹਾ ਸੀਗਾ ਬਾਬਾ ਜੀ ਕੋਲ।
ਮਲਤ ਹੈ। ਬਾਬਾ ਜੀ, ਹੁਣ ਕਿਹੜੇ ਉਹਨਾਂ ਨੂੰ ਆਪਾਂ ਰੋਕਿਆ ਏ?
ਝੂਠ ਬੋਲਾ ਹੋ ਨਹੀਂ।
ਇਹ ਪੰਥ ਬੁੱਢਾ ਦਲ ਹੈ, ਮਹਾਰਾਜ ਦਾ ਪੰਥ ਹੈ। ਜੇ ਉਹ ਕਹਿੰਦਾ ਵੀ ਮੈਂ ਪੰਥ ਦਾ ਸਿੰਘ ਆ, ਉਰੇ ਆ ਜਾਵੇ ਉਹ।
ਹਾਂ
ਹੁਣ ਜਿਵੇਂ ਅੱਜ ਸੁਲੱਖਣ ਸਿੰਘ ਪਹੁੰਚਿਆ, ਉਹ ਵੀ ਇੱਥੇ ਪਹੁੰਚੇ, ਬਾਬਿਆਂ ਮੂਹਰੇ ਆ ਕੇ ਮਾਫੀ ਮੰਗੇ, ਫੈਸਲਾ ਅਟਲ ਹੈ ਜੀ।
ਹਾਂ,
ਬਾਬਾ ਜੀ ਨਾਲੇ ਫਰਲਾ ਕੋਈ ਮਾੜੀ ਮੋਟੀ ਖੇਡ ਨਹੀਂ ਹੈਗੀ।
ਹੋਰ ਕਿਸੇ ਨੂੰ ਦੇ ਦੇ ਚੱਕ ਕੇ
ਫਰਲਾ ਜਥੇਬੰਦੀ ਨਾਲ 50-50 ਸਾਲ, 50-50 ਸਾਲ ਜੁੜਨਾ ਪੈਂਦਾ ਜਥੇਬੰਦੀ ਨਾਲ, ਫੇਰ ਕਿਤੇ ਜਾ ਕੇ ਬਾਬਾ ਜੀ ਦੇਣਾ ਪੈਂਦਾ ਫਰਲਾ।
ਪਰਚੂਨ ਕੀ ਦੁਕਾਨ 'ਤੇ ਮਿਲ ਰਿਹਾ। ਹਾਂ, 12 ਸਾਲ ਪੰਥ ਕੀ ਸੇਵਾ ਕਰਨੀ ਪੈਣੀ,
ਫਰਲਾ ਬਾਬਾ ਜੀ ਬਹੁਤ ਤਗੜੀ ਫਰਲਾ।
ਆ ਸੁਲੱਖਣ ਸਿੰਘ ਨੇ
ਸੇਵਾ ਚੱਕਣਾ ਪੈਣਾ ਉਰਾਂ ਆਣਗਾ।
ਬਾਕੀ ਇੱਕ ਬਾਬਾ ਜੀ ਇਹਨੂੰ ਅਸੀਂ ਇਹ ਵਾਰਨਿੰਗ ਦੇਣਾ ਚਾਹੁੰਦੇ ਹਾਂ ਵੀ ਸ਼ਹੀਦਾਂ ਬਾਰੇ ਮੇਰਾ ਵੀਰ ਪੁੱਠਾ ਸਿੱਧਾ ਨਾ ਬੋਲ, ਠੀਕ ਆ ਕਿ ਨਹੀਂ?
ਹਾਂ, ਕਿਸੇ ਰਗ ਹੈ
ਬਾਕੀ ਜੇ ਤੂੰ ਕਹਿੰਦਾ ਲਲਕਾਰਦਾ ਤੂੰ, ਬਾਕੀ ਘੱਟ ਅਸੀਂ ਵੀ ਕਿਸੇ ਨੂੰ ਇੱਕ ਤੋਂ ਇੱਕ ਮਹਾਰਾਜ ਕਹਿੰਦੇ ਇੱਥੇ ਚੜੰਦੀਆਂ ਨੇ, ਠੀਕ ਆ, ਕਿਸੇ ਨੂੰ ਘੱਟ ਨਹੀਂ ਸਮਝੀਦਾ, ਠੀਕ ਆ। ਬਾਕੀ ਤੂੰ ਕਹਿੰਦਾ ਵੀ ਮੋਰਚੇ ਤੇ ਅਸੀਂ ਮੋਰਚੇ ਕਰਕੇ ਨਹੀਂ ਤੇਰੇ ਤੇ ਅਟੈਕ ਕਰਨਾ, ਅਸੀਂ ਮੋਰਚਾ ਖਰਾਬ ਕਰਨਾ ਨਾ। ਅਸੀਂ ਮੋਰਚਾ ਪਹਿਲਾਂ ਵੀ ਅਸੀਂ 1.25 ਲੱਖ ਬ੍ਰਹਮ ਕਵਚ ਦੇ ਜਾਪ ਕੀਤੇ ਆ ਮੋਰਚੇ ਤੇ, ਠੀਕ ਆ, ਉੱਥੇ ਹੀ ਤਿਆਰ ਬਰ ਤਿਆਰ ਰਹੇ ਆ।
ਬਾਈ ਰਹੇ ਮਾਰੇ ਘੋੜੇ ਖੜੇ ਆ ਉੱਥੇ, ਹਲ
ਹਾਂ, ਕੋੜੇ ਸਾਡੇ ਹਜੇ ਵੀ
ਦੇਖਿਆ ਅਸੀਂ ਤਾਂ ਸਾਰਾ
ਵੀ ਖੜੇ ਮਾਰੇ
ਸਾਡੀ ਫੌਜ, ਹਜੇ
ਕੁਛ ਰਿਹਾ, ਬਿਲਕੁਲ।
ਘੋੜੇ ਉੱਥੇ ਯਾਰ ਬਾਬੇ, ਹੱਦ ਹੋ ਗਈ।
ਵੀ ਸਾਡੀ ਫੌਜ ਉੱਥੇ ਖੜੀ ਆ, ਹੈਗੀ ਆ, ਤਿਆਰ ਬਰ ਤਿਆਰ
ਹਾਂ
ਬਈ ਸੁਲੱਖਣ ਸਿੰਘ ਨੇ ਇੱਥੇ ਆ ਕੇ ਕਿਹਾ, ਕਹਿੰਦਾ ਮੈਂ ਹਨੀ ਸਿੰਘ ਨੇ ਬਈ ਫੋਨ ਤੇ ਮਾਫੀ ਮੰਗਾਉਣਾ, ਪਰ ਇਹਨੇ ਕਿਹਾ ਵੀ ਹੁਣ ਮੈਂ ਇੱਥੇ ਪੰਥ 'ਚ ਸੱਦ ਕੇ ਬਈ ਹਨੀ ਸਿੰਘ ਤੋਂ ਮਾਫੀ ਮੰਗਾਊਂਗਾ।
ਤੈਨਾਤ ਆ।
ਠੀਕ
ਇਹ ਹੁਣ ਇਹਦੇ ਨਾਲ ਬਚਨ ਕਰ ਲਓ ਬਈ ਇਹ ਸੱਦੂਗਾ ਹਨੀ ਸਿੰਘ ਨੂੰ ਕਿ ਨਹੀਂ ਇੱਥੇ?
ਬਾਬਾ ਜੀ, ਮੇਰਾ ਉਹਦੇ ਨਾਲ ਪਿਆਰ ਆ, ਮੇਰਾ ਉਹਦੇ ਨਾਲ ਮਤਲਬ ਅਸੀਂ ਇਕੱਠੇ ਰਹੇ ਹਾਂ ਨਾ, ਫੋਨ 'ਤੇ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਜੋ ਵੀ ਹੈ। ਹੁਣ ਉਹ ਚਲੋ ਸਿਮ ਨਹੀਂ ਰੱਖਦਾ, ਨੈੱਟ 'ਤੇ ਗੱਲ ਕਰਦਾ, WhatsApp 'ਤੇ ਗੱਲ ਹੋ ਜਾਂਦੀ ਹੈ ਉਹਦੇ ਨਾਲ। ਹਾਂ, ਮੈਂ ਉਹਨੂੰ ਪੂਰਾ 101% ਕਹਿੰਦਾ ਜੀ ਵੀ ਆਪਾਂ ਉਹਨੂੰ ਇੱਥੇ ਲਿਆਵਾਂਗੇ ਅਤੇ ਬਾਬਿਆਂ ਤੋਂ ਮਾਫੀ ਉਹ ਖੁਸ਼ੀ ਖੁਸ਼ੀ ਮੰਗੂਗਾ, ਐ ਵੀ ਨਹੀਂ ਵੀ ਦੁਖੀ ਹੋ ਕੇ ਮੰਗੂਗਾ, ਕਿਸੇ ਦੇ ਮੇਰੇ ਦਬਾਅ 'ਚ ਆ ਕੇ ਮੰਗੂਗਾ ਨਾ। ਉਹ ਪੰਥ ਨੂੰ ਆ ਕੇ ਝੁਕੂਗਾ, ਪੰਥ ਤੋਂ ਮਾਫੀ ਮੰਗੂਗਾ, ਬੁੱਢੇ ਦਲ ਤੋਂ ਮਾਫੀ ਮੰਗੂਗਾ, ਬਾਬਾ ਜੱਸਾ ਸਿੰਘ ਤੋਂ ਵੀ ਮਾਫੀ ਮੰਗ ਲੂਗਾ ਜੀ, ਬਾਬਾ ਜੋਗਿੰਦਰ ਸਿੰਘ ਤੋਂ ਵੀ ਮਾਫੀ ਮੰਗ ਲੂ। ਇਹ ਸਾਡੇ ਸਤਿਕਾਰਯੋਗ ਨੇ, ਜਥੇਦਾਰ ਨੇ।
ਠੀਕ ਹੈ,
ਬਾਕੀ ਬਾਬਾ ਜੀ ਐਂ ਵੀ ਨਹੀਂ ਵੀ ਮਾਫੀ ਉੱਤੋਂ ਉੱਥੋਂ ਮੰਗਣੀ ਤੇ ਵਿੱਚੋਂ ਖਾਰ ਰੱਖਣੀ, ਇਹ ਵੀ ਗੱਲ ਨਹੀਂ।
ਬਾਕੀ ਆਪਾਂ ਨਾ ਇਹ ਨਹੀਂ।
ਜੇ ਮਨ ਤਨ ਤੋਂ ਮਾਫੀ ਮੰਗੂ ਤਾਂ ਖਾਲਸਾ ਪੰਥ ਮਾਫ ਕਰੂਗਾ, ਕਿਤੇ ਜੇ ਲੋੜ ਨਹੀਂ ਆਉਂਦੀ।
ਤਾਂ ਵੈ ਨਹੀਂ ਆਣੇ ਕੀ ਲੋੜ ਨਹੀਂ ਬਾਬਾ ਦਾ।
ਜੇ ਇਹ ਗੱਲਬਾਤ ਜੇ ਕਰਦਾ ਲਲਕਾਰ, ਇਹਦੀ ਨਹੀਂ ਗੱਲ ਕਰਨੀ ਹੈਗੀ, ਅਸੀਂ ਗੇੜਾ ਨਿਬੇੜਨਾ ਚਾਹੁੰਦੇ ਹਾਂ ਵੀ ਲਲਕਾਰ ਜਿਵੇਂ ਕਹਿੰਦਾ ਲਲਕਾਰ ਰਿਹਾ ਹਰੇਕ ਪੋਸਟ ਕਾਰਡ 'ਚ, ਲਲਕਾਰ ਨੂੰ ਅਸੀਂ ਵੀ ਸ਼ੇਰਾਂ, ਪਰ ਅਸੀਂ ਐ ਨਹੀਂ ਅਸੀਂ ਮੂੰਹ ਤੇ ਲਲਕਾਰਾਂਗੇ।
ਹਾਂ, ਅਸੀਂ ਬਾਈ ਲਲਕਾਰ ਕੇ ਤਾਂ ਦੂਰ ਕੇ ਨਹੀਂ ਹੈ, ਅਸੀਂ ਛਿੱਲ ਧਾਰਾਂ ਬਸ ਸਿੱਧੀ।
ਜਿੱਦਣ ਮੂੰਹ ਤੇ ਹੋਏ ਉਦਣ ਇਹ ਕਹਿੰਦੇ ਵੀ ਰਿਵਾਲਵਰ ਕੱਢ ਲੈ ਜਾਂ ਕੋਈ ਜੇ ਹੁੰਦਾ ਬਾਹਰ ਹੁੰਦਾ, ਪਰ ਅਸੀਂ ਮੋਰਚੇ ਕਰਕੇ ਹੀ ਛੱਡਿਆ।
ਲਲਕਾਰਨਾ ਮਾਰਾ ਕੰਮ ਨਹੀਂ ਹੈਗਾ ਮੇਰਾ, ਛਿੱਲ ਤਾਰ ਕਰਾਏ ਕਰਾਂ ਸਿੱਧੀ ਆ।
ਸਿਰਫ ਉਹ ਤੇ ਇੱਕ ਕਹਾੜੀ ਮਾਰੀ ਆ, ਬਾਕੀ ਅਸੀਂ ਸਾਰੀ ਫੌਜ ਨੂੰ ਰੋਕਤਾ ਸੀ ਭਾਈ ਹਮਲਾ ਨਹੀਂ
ਅੰਦਰ ਵੜ ਗਿਆ, ਅੰਦਰ ਵੜ ਗਿਆ।
ਟੁਕੜੇ ਮੈਂ
ਕਰਨਾ, ਭੱਜ
ਨਾਲੇ
ਪਾ ਕੇ ਦਰਵਾਜ਼ਾ ਕੱਢ ਲੈਂਦੇ
ਕੇ ਬਾਕੀ ਤੁਸੀਂ ਵੀ ਉੱਥੇ
ਇਹ
ਐਡਾ ਕੋਈ ਬਾਬੇ।
ਸੀਗੇ,
ਕਹਿੰਦਾ ਕਿਰਪਾਨਾਂ ਕੱਢੀਆਂ, ਇਹ ਤਾਂ ਆਪ ਅੰਦਰ ਵੜ ਗਿਆ, ਕੁੰਡਾ ਲਾ ਲਿਆ ਆਪ ਨੂੰ।
ਤੁਸੀਂ ਉੱਥੇ ਹੀ ਸੀਗੇ,
ਐਡਾ ਕੋਈ ਦਰਵਾਜ਼ਾ ਨਹੀਂ ਤਾਂ ਉਹ ਤਗੜਾ ਜਿਮਾ ਬੈਠਿਆ ਤਾਂ ਬਾਬੇ।
ਠੀਕ ਹੈ।
ਉਹ 5 ਮਿੰਟ ਮਾ ਨਿਕਲ ਜਾਏਗਾ ਦਰਵਾਜ਼ਾ ਤੋੜ ਕੇ ਬਾਹਰ।
ਤੇ ਇਹ ਸਾਰੇ ਸਿੰਘ ਸੀਗੇ ਜੱਗਾ ਸਿੰਘ ਹੋਰੀ, ਤੇ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦਾ ਕੌਮੀ ਇਨਸਾਫ ਮੋਰਚਾ ਦੇ ਵਿੱਚ ਮਾਹੌਲ ਬਣਿਆ ਸੀਗਾ, ਉਸ ਉੱਤੇ ਗੱਲਬਾਤ ਕੀਤੀ ਹੈ ਕਿ ਅਟੈਕ ਹੋਇਆ, ਪਰ ਇਹਨਾਂ ਨੇ ਜਵਾਬ ਦਿੱਤਾ ਹੈ। ਜੱਗਾ ਸਿੰਘ ਜੀ ਆਪ ਸਾਹਮਣੇ ਆਏ, ਉਹਨਾਂ ਨੇ ਦੱਸਿਆ ਕਿ ਕੀ ਕੁਛ ਕੀਤਾ, ਕਿਵੇਂ ਬਾਬਾ ਬੰਦਾ ਬਹਾਦਰ ਸਿੰਘ ਜੀ ਹੋਰਾਂ ਨੂੰ ਸ਼ਹੀਦ ਕੀਤਾ, ਕਿਵੇਂ ਉਹਨਾਂ ਨੂੰ ਜ਼ਹਿਰ ਦਿੱਤਾ, ਇਹ ਸਾਰੀਆਂ ਚੀਜ਼ਾਂ ਹੋਈਆਂ ਨੇ। ਪਰ ਹੁਣ ਉਹ ਬੰਦ ਕਰਦੇ ਵੀਡੀਓ ਪਾਉਣੀਆਂ ਇਹਨਾਂ ਦੇ ਖਿਲਾਫ ਜਾਂ ਇਹ ਚੀਜ਼ਾਂ ਜਾਂ ਨਹੀਂ, ਇਹ ਦੇਖਣਾ ਆਏਗਾ।